ਕੁੱਤਾ ਸਾਲਾ।
ਹਾਂ ਬਾਈ, ਕੀ ਹੋ ਗਿਆ ਬਾਬੂ?
ਉਹ ਪਤਾ ਨਹੀਂ ਕੀ ਹੋਇਆ ਕੱਲ, ਡੰਗਾ ਇਹ ਕਰਨ ਨੂੰ ਵਾਢਾ ਲਾਇਆ ਕੱਲ। ਪਹਿਲਾਂ ਠੀਕ ਤਾਂ ਕੰਮ ਹੈ ਬਈ, ਇਹ ਕਰਨ ਨੂੰ ਵਾਢਾ ਲਾ ਕੇ ਇੱਥੇ ਲਾਇਆ ਕੱਲ, ਉੱਧਰ ਕੋਈ ਨਹੀਂ ਤਾਂ ਹੈਗਾ।
ਹੂੰ ਹੂੰ
ਇੱਥੇ ਬੰਨਿਆ ਸੁੱਖਾ ਭੰਗ ਖੜੀ ਉੱਧਰ, ਭੰਗ ਸਭ ਤੋਂ ਜ਼ਿਆਦਾ ਭੱਬੂ ਕੁੱਤਾ ਹੈ, ਹੈ ਕਿ ਨਹੀਂ?
ਹੂੰ ਹੂੰ
ਆਹ ਕੱਖ ਵੱਡੇ, ਪਤਾ ਨਹੀਂ ਭੱਬੂ ਕੁੱਤਾ ਗਿਆ ਵਿੱਚ, ਪਤਾ ਨਹੀਂ ਸਾਲੀ ਸੁੰਡੀ ਗਈ ਹੈ।
ਬੱਬੂ ਕੁੱਤਾ, ਬੱਬੂ ਕੁੱਤਾ, ਬੱਬੂ ਕੁੱਤਾ ਮੇਰੇ ਹੀ ਬਹੁਤ ਬੱਬੂ ਕੁੱਤਾ ਹੋਇਆ ਵਾ।
ਮੈਂ ਦੇ ਰਾਤ ਵਾਲੇ ਕੱਖ ਖਾ ਲਏ ਉਹਨਾਂ ਨੇ।
ਬੱਬੂ ਕੁੱਤਾ ਖਾ ਲਿਆ ਫਿਰ ਉਹਨੇ।
ਜਦ ਸਵੇਰ ਹੀ ਆਇਆ, ਮੈਂ ਕੱਖ ਪਾਉਣ ਨੂੰ ਉੱਠਿਆ, ਮੈਸਾਂ ਦੇ ਥੱਲੇ ਬਾਈ ਤਸਲਾ ਤਸਲਾ ਝਿੱਗਦਾ ਪਿਆ, ਜਿੱਥੇ ਬੈਠੀ ਜਗਾਲੀਆਂ ਕਰਦੀ ਤੀਆਂ ਲਾਲਾਂ ਚਾੜ, ਬੁਰਾ ਹਾਲ ਬਾਂਕੇ ਦਿਹਾੜੇ।
ਹੂੰ ਹੂੰ
ਜਿਹੜੇ ਮੈਂ ਕੱਖ ਪਾਏ ਉਹਨਾਂ ਨੂੰ ਮੂੰਹ ਨਹੀਂ ਲਾਇਆ, ਨਾ ਫੀਡ ਨੂੰ ਨਾ ਕਾਸੇ ਨੂੰ, ਨਾ ਹਲੀਆਂ ਦੁੱਧ ਦਿੱਤਾ ਦੋ ਮੈਸਾਂ ਨੇ।
ਹੂੰ
ਆਹ ਮਾਰੀ ਲੱਤ ਲੱਤ ਮਾਰ ਕੇ ਚਲੀ ਗਿਆ ਕੰਨ।
ਹੂੰ
ਉਹਦੇ ਬਾਅਦ ਹੁਣ ਟੀਕੇ ਲਵਾਏ ਉਹਨਾਂ ਦੇ।
ਬੱਬੂ ਕੁੱਤਾ ਖਾ ਗਈ ਫਿਰ ਉਹ।
ਭੱਬੂ ਕੁੱਤਾ ਬੱਚੇ ਜ਼ਹਿਰੇ ਹੁੰਦੀ ਆ ਉਹ, ਇਹਦਾ ਸਾਲਾ ਬਾਲ ਖਾਲ ਬਾਲੇ ਬਾਲੇ ਨਹੀਂ ਮਾਣ।
ਜ਼ਹਿਰੇ ਆ, ਬਾਲੇ ਨਹੀਂ ਮਾਣ ਪਈ।
ਪਾਣੀ ਪੀਤਾ ਉਹਨੇ, ਕੱਖਾਂ ਨੂੰ ਮੂੰਹ ਨਹੀਂ ਲਾਇਆ। ਹੁਣ ਉਹਦਾ ਟੀਕੇ ਲਵਾਏ ਮੈਸਾਂ ਦੇ, ਡਾਕਟਰ ਨੂੰ ਬੁਲਾਇਆ ਤਾਂ ਹੁਣ ਕਹਿੰਦਾ ਸ਼ਾਮ ਨੂੰ ਕੱਖਾਂ ਵਾਲਾ ਜੂਗੀਆਂ, ਕਹਿੰਦਾ ਪਸੀਨ ਨਾ ਪਾਇਓ। ਆ ਤਾਂ ਹੀ ਨਹੀਂ ਵੱਢਿਆ ਅੱਜ।
ਮੈਂ ਹੁਣ ਵੱਢ ਕੇ ਆਇਆ, ਬੱਬੂ ਕੁੱਤਾ ਬਹੁਤ।
ਮੈਂ ਹੁਣ ਮੈਂ ਤਾਂ ਹੀ ਤੈਨੂੰ ਦੱਸਦਾ, ਹੁਣ ਹੁਣ ਇਲਾਜ ਕਰਦੇ। ਹੁਣ ਤੂੜੀ ਸਿੱਟੀ, ਤੂੜੀ ਖਾਣ ਲੱਗੀਆਂ ਉਹ। ਰਾਤ ਦੀਆਂ ਕਣੀ ਖੜੀਆਂ ਭੁੱਖੀ, ਬੁਖਾਰ ਹੋ ਗਿਆ ਸਾਲਾ ਗਾਇ ਨੂੰ, ਬੁਖਾਰ ਹੋ ਗਿਆ।
ਲਾਈਟ ਆ ਗਈ,
ਆ ਗਈ ਨਹੀਂ ਲਾਈਟ ਕਾਹਨੂੰ ਆਈ?
ਕੁੱਕਰ ਦੀ ਸੀਟੀ ਹੈ। ਮੈਂ ਕਿਤੇ
ਕੁੱਕਰ ਨੇ ਮਾਰੀ ਹੋਣੀ ਸਿੱਟੀ ਕਿਸੇ ਨੇ, ਦਾਲ ਧਰੀ ਵੀ ਹੋਣੀ ਹੈ।
ਕੁੱਕਰਾਂ ਮੈਂ ਲੱਗ ਗਈ ਦਾਲ ਹੁਣ ਤਾਂ।
ਹੂੰ ਭੱਬੂ ਕੁੱਤਾ ਹੀ ਆ ਮੈਨੂੰ ਜਿੱਥੇ ਮੈਨੂੰ ਸ਼ਾਇਦ ਭੱਬੂ ਕੁੱਤਾ ਹੀ ਖਾਦਾ ਇਹਨੇ।
ਬੱਬੂ ਕੁੱਤਾ ਅੱਜ ਬਹੁਤ ਫਿਰਦਾ ਤਾ, ਮੈਂ ਬਸੀਮ ਵੱਢ ਕੇ ਲਿਆ ਹੁਣ। ਬੱਬੂ ਕੁੱਤੇ ਬੱਬੂ ਕੁੱਤਾ ਫਿਰਦਾ।
ਬਸ ਫਿਰ ਇਹ ਸਾਲੇ ਭੰਗ ਕੋਲ ਜ਼ਿਆਦਾ ਆਏ।
ਇਹਦੀ ਸਪਰੇਅ ਕਰਦੀ ਹੋਗਾ ਕਰੀ
ਸਪਰੇਅ ਹੋਣੀ ਇਹਦੀ, ਹੋਰ ਕਿਆ ਹੋਣਾ? ਸਪਰੇਅ ਹੋ ਗਈ, ਦੋ ਦਿਨ ਕੱਖ ਨਾ ਪਾਓ, ਇਹਦੇ ਬਾਅਦ ਲੋਟ ਹੋਣਾ ਇਹਨੇ, ਠੀਕ ਨਹੀਂ?
ਹੁਣ। ਅੱਜ ਕੱਖ ਵੱਢ ਤਾਂ ਲੈ ਗਏ।
ਫੇਰ ਹੁਣ ਮੇਰੇ ਪੱਟ ਲੈ ਗਏ ਬਾਈ ਸਾਡਾ ਬੂਆ ਬੋਲੇ ਨੂੰ ਪੁੱਛ ਲੈ, ਚੱਕ ਕੇ ਸਾਰੇ ਢੇਰ ਢੇਰ ਪਸਟ ਕੇ ਆਏ ਕੱਖ, ਸਾਰੇ ਚੱਕ ਕੇ ਢੇਰ ਪਸਟੇ ਆ, ਮੂੰਹ ਵੀ ਨਹੀਂ ਲਾਇਆ ਸਾਲਿਆਂ ਨੇ।
ਹਾਂ,
ਦੇਖ ਲੈ ਤੂੰ
ਤੇਰੇ ਇੱਕ ਸੁੰਡੀ ਦੀ ਬੱਬੂ ਕੁੱਤਾ ਤਾਂ ਗਿਆ।
ਉਹ ਯਾਰ, ਦਿਖਦਾ ਸਾਲਾ ਕੁਝ ਵੀ ਨਹੀਂ, ਭੱਬੂ ਕੁੱਤਾ ਹੋਊਗਾ। ਇਹ ਕਹਿੰਦਾ ਭੱਬੂ ਕੁੱਤਾ ਹੈ,
इसमें इसमें है क्या चीज सजा?
ਉਹੀ ਤਾਂ ਮੈਨੂੰ ਸਾਲਾ ਪਤਾ ਲੱਗਦਾ ਵੀ ਕਿਆ ਚੀਜ਼ ਹੈ।
पता नहीं क्या बात है,
ਮੇਰੇ ਤਾਂ ਦਿਖਦਾ ਬੱਬੂ ਕੁੱਤਾ।
ਉਹ ਭੱਬੂ ਕੁੱਤਾ ਉਰੇ ਵੀ ਹੋਊਗਾ
ਮੈਂ ਤਾਂ ਦੇਖ ਤਾਂ ਤੈਨੂੰ ਕਿਹਾ ਆਪਣੇ ਦੇਖ ਤੂੰ ਕਿਆ ਏ, ਕੋਈ ਹੋਰ ਆਈਟਮ ਨਾ ਹੋਵੇ।
कोई कीड़ा भी नहीं दिखता है।
ਹੈ, ਹੋਊਗਾ ਤਾਂ ਸਹੀ ਬੋਲੇ ਸਾਲਿਆ, ਦੇਖ ਸਵਾਰ ਕੇ ਇਹ ਥੱਲੇ ਵੜ ਜਾਂਦਾ ਠੰਡ ਮਾਂ। ਹੋਊਗਾ ਸਹੀ ਕੁਛ ਨਾ ਕੁਛ ਸਾਲਾ, ਭੱਬੂ ਕੁੱਤਾ ਹੀ ਹੋਊਗਾ, ਹੋਰ ਕੁਛ ਨਹੀਂ ਹੈਗਾ, ਭੱਬੂ ਕੁੱਤਾ ਹੋਊ। ਹੈ ਸੁੰਡੀ ਦੀ ਸੁੰਡੀ ਸੁੰਡੀ ਹੋਊ।
ਦਿਖਦਾ ਮੋਰੇ ਕੁਛ
है उत्तर वाले को
ਥੋੜਾ ਹੀ ਲੱਗਦਾ ਸਾਲਾ, ਥੋੜਾ ਹੀ ਲੱਗਦਾ, ਦਿਖਦਾ ਵੀ ਕੁਛ ਨਹੀਂ ਹੈਗਾ। ਭੱਬੂ ਕੁੱਤੇ ਜਾਣੀ ਆਉਂਦੇ ਕੰਧਾਂ ਪਰ ਨੂੰ, ਭੱਬੂ ਕੁੱਤੇ ਆਉਂਦੇ ਆ ਕੰਧਾਂ ਪਰ ਨੂੰ।
ਬੱਬੂ ਕੁੱਤੇ ਹੀ ਹੋਣਗੇ।
ਐ ਹੁਣ ਹੱਥ ਮਾਰਿਆ, ਹੁਣ ਖਾਜ ਆਉਣ ਲੱਗ ਗਈ ਆ। ਤੇ ਭੱਬੂ ਕੁੱਤੇ ਦੀ ਵਜ੍ਹਾ ਇਹ ਖਾਜ ਤਾਂ ਹੀ ਹੁੰਦੀ ਆ ਇਹ ਹੈ।
ਹਾਂ, ਉਹਦੇ ਬਾਲ ਆ ਉਹਦੇ, ਬਾਲ ਬੂਲ ਆਏ ਲੱਗੇ ਹੋਣੇ।
ਹੋਰ
ये भी सरदार कहता है मेरा परसिंग में कीड़ा लग गया है, ये भी बोलता है।
ਉਹੀ ਹੈ, ਸਭ ਤੋਂ ਜ਼ਿਆਦਾ ਸਾਲੀ ਭੰਗ ਪਰ ਪੈਂਦੀ ਐ ਇਹ ਜਿਹੜੀ ਤੁਸੀਂ ਮਾਰਦੇ ਨਾ ਐ ਭੰਗ, ਭਈਆ ਲੋਕ ਖਾਂਦਾ, ਸੁੱਤੇ ਮਾਰਦਾ ਹੈ ਭਰ ਭਰ ਕੇ, ਉਹਦੇ ਪਰ ਬੱਬੂ ਕੁੱਤਾ ਸਭ ਤੋਂ ਜ਼ਿਆਦਾ।
हाँ जी वो तो हाँ जी।
ਉਹ ਸਾਲਾ ਛਾਵਾਂ ਨੂੰ ਨੱਠਦਾ ਫਿਰ ਧੁੱਪਾਂ ਤੇ, ਛਾਵਾਂ ਨੂੰ, ਠੰਡੀ ਜਗ੍ਹਾ ਨੂੰ, ਸਮਝਿਆ?
कल को कल को नहीं देखा था गया वहाँ पर खेती तो वहाँ पर मोल मोल के इतना जमा कर पन्नी पाई कर
ਫੇਰ ਹੈਗੇ ਬੱਬੂ ਕੁੱਤੇ ਬਹੁਤ ਹੈ।
ਮਸ਼ੀਨ ਫਿਰ ਆਊਗੀ ਤੇਰੇ ਅੱਜ।
ਮਸ਼ੀਨ ਮੈਂ ਕਾਲੇ ਨੂੰ ਕਿਹਾ ਤਾਂ, ਕਹਿੰਦਾ ਸ਼ਾਮ ਨੂੰ ਵੱਢੂਗਾ ਇਹਨੂੰ।
ਹੂੰ
ਮੈਂ ਕਿਹਾ ਇਹਨੂੰ ਵੱਢ ਦੇ। ਮੈਂ ਕਿਹਾ ਇੱਥੇ ਜੇ ਸਾਹ ਮੀਂਹ ਪੈ ਜਾਂਦਾ ਨਾ, ਇੱਥੇ ਪਾਣੀ ਆ ਜਾਂਦਾ ਹੈ ਮਕਾਨਾਂ ਦਾ ਹੀ।
ਹੂੰ
ਕਹਿੰਦਾ ਵੱਢੂਗਾ ਅੱਜ, ਤੇ ਆਇਆ ਹੈ ਨਹੀਂ ਹੁਣ ਸਾਈ। ਆਹ ਚੱਲਦੀ ਝੱਲੀਆਂ ਤੇ ਪਰਾਂ, ਕਹਿੰਦਾ ਵੱਢੂਗਾ ਅੱਜ ਮੰਡ, ਮੈਂ ਤਾਂ ਕੱਲ ਨੂੰ ਵੱਢੂਗੇ ਨਹੀਂ ਪੱਕੇ। ਦੇਖਦੇ ਕਿਆ ਬਣਦਾ ਹੁਣ।
ਕਨਫਰਮ ਕਰ ਲਾ ਮੜਾ ਜਾ, ਕਰ ਲਾ ਕਨਫਰਮ, ਪੱਕਾ ਕਰ ਲਾ।
ਹੈ ਕਰਦਾ ਉਹਤੇ ਮੈਂ ਹੁਣ ਫੋਨ ਕਰਦਾ ਉਹਨੂੰ ਫੇਰ, ਫੋਨ ਚੱਕਿਆ ਨਹੀਂ ਉਹਨੇ।
ਮੰਡ ਮਾ ਕਿੰਨੇ ਵਜੇ ਆਊਗਾ ਫਿਰ?
ਮੰਡ ਮੈਂ ਤਾਂ ਫਿਰ ਸਾਜਰੀ ਜਾਊਗੀ ਮਸ਼ੀਨ ਉੱਥੇ, ਉੱਥੇ ਸਾਜਰੀ ਜਾਣੀ, ਉਧਰ ਨੂੰ ਲੱਗੂ ਫਿਰ। ਇਹਨੇ ਹੀ ਵੱਢਣੀ ਆਪਣੀ, ਅਸੀਂ ਵੱਢਣੀ ਆ।
ਅੱਛਾ, ਦੋਹਾਂ ਦਾ ਗੱਲ ਉੱਥੇ ਦਿਹਾੜੀ, ਉੱਥੇ ਦਿਹਾੜੀ ਪਾਰ ਆ, ਦਿਹਾੜੀ ਪਾਰ।
ਹਾਂ, ਇੱਕ ਪਲਾਟ ਅਸੀਂ ਵੱਢੂਗੇ, ਇਹ ਵੱਢੂਗਾ। ਹੈ ਦਿਹਾੜੀ ਤਾਂ ਨਹੀਂ ਲਾਉਂਦਾ ਉੱਥੇ ਇਹ।
ਨੌ ਨੌ ਕਿੱਲੇ ਵੱਢਣੇ ਤਾਂ ਪੰਜ ਵੱਢਣੇ
ਆਪਾਂ ਨੇ ਨਹੀਂ, ਪੰਜ ਇਹਨੇ ਵੱਢਣੇ, ਪੰਜ ਆਪਾਂ ਨੇ ਵੱਢਣੇ ਆ। ਦਸ ਕੁਝ ਅੱਗੇ ਪੰਡਤ ਦੀ ਆ, ਕੁਝ ਹੋਰ ਹੋਊ ਉੱਥੇ ਮਾੜੀ ਮੋਟੀ, ਫੇਰ ਇੱਧਰ ਹੀ ਆਊਗੀ ਫੇਰ ਮੁੜ ਕੇ।
ਤੈਂ ਕਹਿੰਦਾ ਛੱਡਣੀ ਸਾਰੀ ਵੱਢ ਲਾ।
ਉਹ ਸਾਰੀ ਆਲੇ ਪਰਾਂ।
ਉਹ ਪਰਾਂ ਵਾਲਾ ਉਹ ਉਰਾਂ ਵਾਲਾ ਬਣ ਗਿਆ,
ਹਾਂ ਰਾ ਹਰਾ ਜਾਂ ਉਰਲਾ ਬਣਿਆ ਪਿਆ ਪਰਾਂ ਹਰਾ ਹਲੇ।
ਪਰਾਂ ਦੁਬਾਰਾ ਬੀਜਿਆ ਤਾਂ।
ਹਾਂ, ਲੇਟ ਤਾਂ ਦੁਬਾਰਾ ਪੰਦਰਾਂ ਦਿਨ ਦਾ ਫਰਕ ਪੈ ਗਿਆ ਤਾਂ, ਹੈ ਕਿ ਨਹੀਂ?
ਠੀਕ ਆ,
ਹਾਂ, ਪੰਦਰਾਂ ਦਿਨ ਦਾ ਫਰਕ ਪੈ ਗਿਆ ਭਾਈ। ਵੱਢਿਆ ਮਨਦੀਪ ਨੇ ਵੀ ਨੀ ਵੱਢਿਆ ਅੱਜ ਕੱਖ, ਉਹ ਕਿਹੜੇ ਵੱਢ ਕੇ ਲੈ ਗਏ ਕੱਖ, ਉਹ ਵੀ ਨੀ ਵੱਢੇ ਅੱਜ ਉਹਨਾਂ ਨੇ।
ਪੁੱਛ ਵੀ ਲੈ ਕਿਤੇ ਉਹਦੀ ਮੈਸੇ ਬਿਮਾਰ ਹੋ ਗਈ ਹੁਣ,
नहीं इतना तो, तो कल ले गया अपना बट, वो सरदार ले गया बट, वो सरदार यहाँ से बट के ले गया।
ਪਤਾ ਕੁਛ ਨਹੀਂ ਖਬਰ ਉਹਨੇ ਸਾਈ ਨਹੀਂ ਆਏ ਹੈਗੇ ਵੱਢਣ, ਕੱਦੇ ਆਏ ਵੇ ਦੁਪਹਿਰੇ ਦੇ। ਉਹ ਤਾਂ ਕੱਲ ਲੈ ਗਿਆ
नहीं आज तागरे ले गया है।
ਸੱਜ ਰਹੀ।
हाँ जी हाँ जी।
ਅੱਛਾ,
ਕੋਈ ਹੋਰ ਦਿੱਕਤ ਆ ਗਈ ਤੇਰੀ ਮੈਂ ਸਾਨੂੰ।
ਹੋਰ ਦਿੱਕਤ ਕੋਈ ਨਹੀਂ ਹੈਗੀ, ਕੱਖਾਂ ਦੀ ਦਿੱਕਤ ਹੈ। ਉਹਦੇ ਬਾਅਦ ਹੁਣ ਤੂੜੀ ਖਾਂਦੀਆਂ ਉਹ, ਕਾਹਦੇ ਖਾਂਦੀਆਂ? ਕੱਖਾਂ ਤੇ ਦਿੱਕਤ ਆਈ ਹੈ ਉਹਨਾਂ ਨੂੰ। ਉਹ ਮੈਨੂੰ ਡਾਕਟਰ ਨੇ ਵੀ ਦੱਸਤਾ ਜਦੇ, ਕਹਿੰਦਾ ਭੱਬੂ ਕੁੱਤਾ ਨਾ ਹੋਵੇ, ਸੁੰਡੀ ਨਾ ਹੋਵੇ, ਕਹਿੰਦਾ ਕਹਿੰਦਾ ਜ਼ਹਿਰਵਾ ਬਣ ਗਿਆ ਅੰਦਰ ਉਹਨਾਂ ਦੇ।
ਚੱਲ ਦੇਖਦੇ ਕੰਬਾਈਨ ਨੂੰ ਡਿੱਕੀ ਕਿ ਰਹਿਣ ਦੀ ਅੱਜ ਕੰਬਾਈਨ ਨੂੰ?
ਹੂੰ ਕਾਹਨੂੰ ਰਹਿਣ ਤਾਂ ਹੁਣ ਡੀਕਦੀ ਹੈ, ਸ਼ਾਮ ਤਾਈਂ ਆ ਗਈ। ਹਾਲ ਤਾਂ ਡੀਕਦੀ ਹੀ ਹੈ, ਜੇ ਆ ਗਿਆ ਠੀਕ ਹੈ, ਨਹੀਂ ਸਤਿ ਸ੍ਰੀ ਅਕਾਲ ਹੈ।
ਚਲੋ ਦੇਖ, ਚੱਲ ਚੱਲੀਏ ਦੇਖਦੇ। ਛੁੱਟੀ
ਫਿਰ ਵੀ ਖਤਮ ਹੋਊਗੀ।
ਹੋ ਕਿਹਦਾ ਤੇ ਪਤਾ ਕਿਹਨੂੰ ਹੋਊਗਾ?
ਮੇਰਾ ਏ ਉਹ ਮੈਨੂੰ ਸਾਲਾ ਪਤਾ ਨਹੀਂ ਲੱਗਦਾ, ਮੁੰਡਾ ਪਤਾ ਨਹੀਂ ਕਿਹੜੀ ਗੇਮ ਭਰਨ ਲੱਗਦਾ, ਸਾਲੀ ਜੀਵੀ ਜਾ ਸਾਲੀ ਉਡਾ ਦਿੰਦਾ ਉਹ। ਤਿੰਨ ਦਿਨ ਹੋ ਗਏ ਮੇਰੇ ਨਾਲ ਆਈ ਕੁਛ ਸੁਣਤੇ ਨੂੰ।
ਛੁੱਟੀ ਅੱਜ ਤੇਰੀ ਵੀ।
ਹਾਂ,
ਛੁੱਟੀ ਆ ਮੈਂ ਤੇਰੀ ਵੀ।
ਉਹ ਗੇਮਾਂ ਲਾ ਜਾਂਦਾ ਭਰਨ। ਇੱਕ ਪਤਾ ਨਹੀਂ ਕਿਹੜੀ ਵੀਡੀਓ ਲਾ ਅਪਲੋਡ ਹੋਣ ਲਾਤੀ ਕੱਲ, ਉਹ ਸਾਰੇ ਜੀਬੀ ਡਾਤੀ ਨਾ ਫਿਲਮ ਸੇ ਭਰੀ ਨਾ ਸਾਲੀ ਜੀਬੀ ਰਹੀ ਮੇਰੀ। ਬਾਈ
ਉਹ ਬੁੱਕ ਚ ਸੱਚੀ ਕਰਦੇ ਉਹ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਓਕੇ, ਛੁੱਟੀ ਹੈ ਕੱਲ ਨੂੰ ਵੀ। ਕੱਲ ਨੂੰ ਅੱਜ ਕਿਆ ਦਿਨ ਬਾਰ, ਕੱਲ ਕੱਲ ਨੂੰ ਐਤਵਾਰ, ਕੱਲ ਨੂੰ ਐਤਵਾਰ ਦੀ ਛੁੱਟੀ। ਛੁੱਟੀਆਂ ਤੁਹਾਨੂੰ ਬਹੁਤ ਹੁੰਦੀਆਂ, ਕਾਹਦੇ ਹੁੰਦੀਆਂ ਨੇ ਸਕੂਲ 'ਚ ਛੁੱਟੀਆਂ? ਇਹ ਹੋਰ ਸਕੂਲ ਲੱਗਦੇ ਆ
ਸਾਰੇ ਟਾਈਮ ਤਾਂ ਹੈ ਨਹੀਂ ਛੁੱਟੀਆਂ ਇੰਨੀਆਂ।
ਸਭ ਕੇ
ਕਿਤੇ ਐ ਨਾ ਕਹਿੰਦੀ ਵੀ ਐਤਵਾਰੇ ਬਹੁਤ ਆਉਂਦੇ ਆ।
ਉਹ ਸਾਰੇ ਸਕੂਲਾਂ ਨੂੰ ਜਾਂਦੇ, ਦੇਖ ਸਾਰੇ ਨਿਆਣੇ ਦੇ ਬੱਸਾਂ ਗਈਆਂ ਸਕੂਲਾਂ ਦੀਆਂ।
ਹੂੰ।
ਆਪਣੇ ਵਾਲੇ ਪਤਾ ਨਹੀਂ ਕਹਿੰਦੇ ਛੁੱਟੀਆਂ ਤਿੰਨ ਚਾਰ ਇਕੱਠੀਆਂ ਕਰ ਦਿੰਦੇ ਆ ਇਹ।
ਤੇ
ਨਜ਼ਾਰੇ ਚ ਤਾਂ ਹਨਾ ਛੁੱਟੀ ਨਜ਼ਾਰਾ ਨਾ
ਕੱਲ ਗੁੱਡ ਕੱਲ ਗੁੱਡ ਫਰਾਈਡੇ ਤਾਂ, ਅੱਜ ਪੇਰੈਂਟਸ ਮੀਟਿੰਗ ਤੀ ਇਹਨਾਂ ਦੀ, ਕੱਲ ਨੂੰ ਐਤਵਾਰ ਆ।
ਹੂੰ ਅੱਛਾ,
ਗਿਆ ਤਾਂ ਫਿਰ ਪੀਟੀ ਮੀਟਿੰਗ
ਮਾਤਾ ਗਈ ਤੀ ਉਹਦੀ।
ਤੂੰ ਵੀ ਗਈ ਤੀ?
ਹੂੰ।
ਮੀਟਿੰਗ ਜਗ੍ਹਾ ਤੇ ਕਿਆ ਕਹਿੰਦੇ ਫਿਰ ਮੀਟਿੰਗ ਵਾਲੇ? ਹੂੰ
ਸਟਾਰ ਸਟਾਰ
ਕਿਆ ਕਹਿੰਦੇ ਨਿਆਣੇ ਪੜ੍ਹਦੇ ਨਹੀਂ ਹੈਗੇ?
ਹੋ
ਸਟਾਰ ਦਿੱਤਾ ਇਹਨੂੰ ਮੈਡਮ ਨੇ, ਦਿਖਾ ਦੇ।
ਸਰਦਾਰ ਦਿਖਾਈ
ਦਿਖਾ ਦੇ ਸਟਾਰ ਕਿੱਥੇ ਤਾਂ ਸਟਾਰ
ਆ ਦੇ।
ਮਿਟ ਗਿਆ ਇਹ ਆ ਹੈ ਸਟਾਰ ਭਾਈ।
ਆ ਫਸਟ ਆਈ ਹੈ
ਥਾਈ ਸਰ ਸਰ
ਸਟਾਰ ਘਸ ਗਿਆ ਹੁਣ ਤਾਂ ਉਧਰ ਗਿਆ।
ਦੇਖਦਾ ਤਾਂ ਹੈਗਾ ਆ ਹੈ ਭਾਈ ਸਟਾਰ।
ਕੱਲ੍ਹ ਛੁੱਟੀ ਹੈ, ਪਰਸੋਂ ਨੂੰ ਜਾਣਾ ਹੈ, ਠੀਕ ਨਹੀਂ? ਤੁਹਾਨੂੰ ਛੁੱਟੀ ਵਧੀਆ ਲੱਗਦੀ ਕਿ ਪੜ੍ਹਾਈ ਵਧੀਆ ਲੱਗਦੀ ਹੈ? ਛੁੱਟੀ ਵਧੀਆ ਲੱਗਦੀ ਹੈ? ਤੂੰ ਬੋਲਦੀ ਨਹੀਂ ਹੈ ਨਾ, ਗੂੰਗੀ ਹੈ ਤੂੰ।
ਉਹ ਬਸ ਸੰਗ ਦੀ ਥੋੜੀ ਜਿਹੀ ਸ਼ਰਮਾ ਜਾਂਦੀ ਆ, ਥੋੜੀ ਜਿਹੀ ਸ਼ਰਮਾ ਦੀ ਗੁੱਡੀ।
ਹੈਂ ਲੱਗਦੀ ਹੈ
ਉਹ ਕੀ ਹੋ ਗਿਆ? ਹੋ
ਗੱਗੇ ਸਾਲਾ ਮੌਸਮ ਕਦ ਸਾਫ਼ ਹੋਊਗਾ ਇਹ? ਹੂੰ
ਜਦ ਤੂੰ ਕੱਖ ਵਢਾਊਂਗਾ
ਬਹੁਤ ਔਖਾ ਹੋਇਆ ਬਾਈ ਕੂਲਰ ਵਾਲਿਆਂ ਦਾ।
ਅੱਜ ਫੇਰ, ਅੱਜ ਫੇਰ ਤੋਂ ਕੱਢ ਦੇ ਆ।
ਹੂੰ
ਅੱਜ ਫੇਰ ਟਾਈਮ ਕੱਲ੍ਹ ਆ ਗਿਆ ਦੁਬਾਰਾ ਫੇਰ।
ਹੁਣ ਨਾ ਆਵੇ ਯਾਰ, ਇੱਕ ਕਾਲੇ ਨੇ ਲਹੂ ਪੀਤਾ ਵਾ ਸਾਡਾ।
ਇੱਧਰ ਮੈਚ ਚੱਲਦਾ ਬਾਈ, ਕਿੰਨੇ ਸਕੋਰ ਰਹਿ ਗਏ? ਜੀਟੀ ਵੈਸੇ ਡੀਸੀ ਚੌਵੀ ਘੰਟੇ ਆਉਣੇ ਚੱਲਦਾ ਕੰਮ।
ਕੱਲ ਵੀ ਦੱਸਿਆ ਪਿਆ ਕਰ
ਲੈ ਅੱਜ ਯਾਰ ਮੈਂ ਟਿਕਟ ਦੇਖਣ ਲੱਗਿਆ ਮੈਂ ਹੈ ਹੈ ਤਿੰਨ ਸੌ ਦੀ ਕਿਹਾ, ਮੈਂ ਤਾਂ ਹੁਣ ਦੇਖੀ ਟਿਕਟ ਨਹੀਂ ਕੋਈ।
ਤਿੰਨ ਸੌ ਦੀ ਸਵੇਰੇ, ਸਵੇਰੇ ਤਿੰਨ ਸੌ ਦੀ। ਹਾਂ, ਸਵੇਰੇ ਤਿੰਨ ਸੌ ਦੀ ਮਿਲਦੀ ਸੀ, ਕਮਲ ਕਹਿੰਦਾ। ਮੈਂ ਕਿਹਾ ਤੂੰ ਲੈ
ਕਾਹਦਾ
ਸਵੇਰੇ ਮਿਲਦੀ
ਲੈਂਦਾ, ਕੱਲ੍ਹ ਨੂੰ ਆ।
ਮੈਚ ਕਾਹਦਾ ਹੈ?
ਵੀਹ ਨੂੰ ਆ, ਵੀਹ ਕੱਲ ਵੀਹ ਆ।
ਕਹਿੰਦਾ ਹੁਣ ਨਹੀਂ ਮਿਲਦੀ, ਕਹਿੰਦਾ ਸਾਰੀਆਂ
ਸਵੇਰੋਂ ਤਿੰਨ ਸੌ ਦੀ ਦੀ
ਉਹਦਾ ਬਹੁਤ ਆ ਬਾਈ, ਟਾਈਮ ਟੂ ਟਾਈਮ ਲੈ ਲਵੇ ਉਹਦਾ।
ਸਟਾਕ
ਅੱਜ ਮੈਂ ਦੇਖੀ ਮੈਂ ਸਾਰਾ ਗਰਾਊਂਡ ਬੁੱਕ ਹੋ ਗਏ।
ਹਾਂ ਮਿਲੀ ਉਹਦੀ।
ਉਹ ਬਲੈਕ ਬਲੈਕ ਬਹੁਤ ਚੱਲਦਾ ਕੰਮ, ਜਿਹੜੇ ਵੇਚਣ ਵਾਲੇ ਆ ਪਹਿਲਾਂ ਲੈ ਲੈਂਦੇ ਆ, ਬਾਅਦ ਚ ਬਲੈਕ ਚ ਵੇਚਦੇ ਫਿਰ।
ਬਾਅਦ ਚ ਮਹਿੰਗੀਆਂ ਵੇਚ ਦੇਣੀਆਂ ਉਹਨਾਂ ਨੇ ਤੇਰੇ ਮੇਰੇ ਵਰਗਿਆਂ
ਅੱਛਾ
ਤਿੰਨ ਸੌ ਵਾਲੀ ਹਜ਼ਾਰ ਬਾਰਾਂ ਸੌ ਚ ਵੇਚਣੀ ਆ ਉਹਨੇ।
ਨੇ।
ਦੋ ਹਜ਼ਾਰ ਚ।
ਚਲ ਉਹਨਾਂ ਨੇ ਵੀ ਕਮਾਉਣੇ ਹੀ ਹੈ।
ਉਹ ਕਾਹਦੇ ਕਮਾਉਣੇ ਆ?
ਹੂੰ, ਬਿਜ਼ਨਸ ਆ ਬਣੇ ਦਾ ਆਪਣਾ ਆਪਣਾ ਅਗਲੇ ਦਾ।
ਇਨਲੀਗਲ ਬਿਜ਼ਨਸ ਸੱਚ ਇਹ।
ਹਾਂ, ਹੈ ਤਾਂ ਅੰਗਲੀ ਕਿਆ ਹੈ।
ਛੱਡ ਚੱਲ, ਛੱਡ ਚੱਲ,
ਇੰਗਲ ਇਹ ਪੜੇ ਬੰਦੇ ਇੰਨਾ ਧੋਖਾ ਕਾਹਨੂੰ ਖਾਂਦੇ ਹੈ ਕਿ ਨਹੀਂ?
ਛੱਡ ਚੱਲ। ਹਾਂ ਬਾਈ, ਗੰਨਾ ਛੱਡ ਕੇ ਵੀ ਕੰਮ ਸਾਂਭਦਾ ਹੁਣ।
हाँ जी। हाँ, वे काम थाम लिए।
जुगाड़ कहाँ से आइल है? हम को देखली तो देख लिए हुआ जुगाड़।
अरे
ਉਹ ਭਾਈ
हम महीने भर लिया।
ਥ੍ਰੈਸ਼ਰ ਪੁੱਜਿਆ ਅੱਜ ਗੱਗੇ ਦਾ।
ना, वो तो देखती खत्म है नहीं
ਲਾਪੀ ਵਾਲਾ ਖੇਤ ਆ ਇਹ ਆ ਵੀ ਆ ਤੇ ਉਹ ਉਧਰ ਪਰਲੀ ਸਾਈਡ ਵੀ ਆ।
ना गमछा खोजत रहली ना तो सिरहना में रखल
ਬਾਕੀ ਦੇਖਦੇ ਆ, ਹਲ ਤਾਂ ਸੈਟਿੰਗ ਕਰਨਾ, ਕਿੰਨਾ ਟਾਈਮ ਲੱਗਦਾ ਹਲੇ।
देखलियो तो हम भूल गेलिए कि तोरे
गियर पे
ਸਤਿ ਸ੍ਰੀ ਅਕਾਲ ਜੀ ਬਾਈ। ਕਿਆ ਕਰੀਏ, ਬੰਦੇ ਬਹੁਤ ਔਖੇ ਲਿਆਉਣੇ ਪੈਂਦੇ ਯਾਰ ਲੇਬਰ ਵਾਲੇ।
ओ सत श्री अकाल जी, लेकिन पार्टी तो अपने लहिए गया, दिया नहीं सत श्री अकाल जी।
ਦੇਖ ਪਾਰਟੀ, ਕਿਹੜੀ ਪਾਰਟੀ ਆ?
ਸਾਰਾ ਦਿਨ ਬਾਲਟੀ ਬਾਲਟੀ ਕੰਮ ਵੀ ਕਰ ਲੋ।
केरा पार्टी जो अपने अपने बोलिए कि नहीं पाँच सौ रुपया देने के लिए।
ਉਹ ਗਾਂ ਨੂੰ ਤੈਨੂੰ ਕਰ ਦੇਣੀ ਗੰਨਾ ਛਿਲਾ ਜਾ ਦੁਬਾਰਾ।
नहीं वैसा थोड़ी होता है, खून का बात होता है, गाँव का बात नहीं होता है। आज पार्टी लगेगा भाई।
ਚੱਲ ਲੈ ਲਈ ਪਾਰਟੀ ਲੈ ਲਈ।
ਮੇਰੇ ਵੱਲ ਬਾਲਟੀ ਕਾਹਦੀ ਕਹਿੰਦੀ ਤੁਹਾਡੀ ਉਹ?
ਉਹ ਖੜ ਜਾ, ਤੂੰ ਲੈ ਲਈ ਬਸ, ਗੱਲ ਮੁੱਕ ਗਈ, ਕਣਕ ਤਾਂ ਕੱਢਣ ਦੇ। ਲੈ ਲਈ
हाँ।
ਮੇਰੇ
ਪਾਰਟੀ ਭਾਈ।
ਅਸੀਂ ਵੀ ਹੰਡ ਕੇ ਕਹਿ ਕਹਿ ਕੇ
ਵੱਲ ਕਿਹੜੀ ਬਾਲਟੀ ਤੁਹਾਡੀ?
ਵੀ ਆ
ਮੇਰੇ ਤਾਂ ਆਪ ਗੰਨਾ ਘਾਟਾ ਪਿਆ ਮੈਨੂੰ, ਜਿੱਥੇ ਗੰਨਾ ਮੇਰਾ ਪੰਜ ਸੌ ਦਾ ਦੋ ਸੌ ਗੰਨਾ ਹੋਇਆ ਉੱਥੇ।
ਆ ਚਾਰ ਬੜਾ ਵਾ ਭਈਏ ਨਹੀਂ ਆਉਂਦੇ, ਬੰਦੇ ਨਹੀਂ ਆਉਂਦੇ ਥਰੈਸ਼ਰ ਕੱਢਣ। ਮਹਾ ਪਤਾ ਨਹੀਂ ਕਿਆ ਹੋ ਗਿਆ।
ਮੈਂ ਤਾਂ ਆਪ ਉਹ ਕੱਢ ਕੇ ਗਿਆ ਯਾਰ ਮਸੀਂ, ਉਹ ਕੱਢਦਾ ਤਾਂ ਗੁਰਮੁਖ ਵਾਲੀ।
ਹਾਂ
लड़ाई किसका हुआ था उसमें?
ਕਿਸਮੇ?
ਥੋੜੇ ਆਪਸ ਚ ਲੜ ਪਏ ਤੇ ਬਈ ਇਹ ਥੱਪੜ ਥਪੜਈਏ ਹੁਣ ਇਹਨੂੰ
ਕੌਣ ਕੌਣ?
तो
ਤਿਆਰ।
ਕਿੱਥੇ?
लड़ाई हो गया था।
ਕਿਹੜੀ ਪਾਰਟੀ ਸੀ?
ਉਹ ਤੇ ਸਲਮਾਸ ਕੋਲ
हाँ
ਅੱਛਾ,
ਬਾਬੇ ਉਹ ਲੜਨੇ ਹੀ ਤਿਆਰ।
ਇਹ ਵੀ ਲੜ ਪੰਨੇ ਦੇਖ ਕੇ।
ਮੈਂ ਕਿਹਾ ਤੁਸੀਂ ਪਹਿਲਾਂ ਲੜ ਲਓ, ਬਾਅਦ ਚ ਕੱਢ ਲਿਓ।
ਨਾ ਇਹ ਨਹੀਂ ਲੜਦੇ ਹੈਗੇ, ਕਾਇਮ ਕਰੇ ਵੇ ਮੈਂ ਇਹਨਾਂ
ਨਹੀਂ, ਇਹ ਮੋਟਰ ਪਰੇ ਲੜਦੇ ਆ ਕਦੇ।
ਇਹ ਨਹੀਂ ਲੜਦੇ।
ਕੋਲ। ਮੈਂ ਕਹਿੰਦਾ ਮੇਰੀ ਕਣਕ ਭੀਜਣੀ ਲੱਗ ਪਈ, ਫੋਨ ਕਰਕੇ ਕਹਿੰਦਾ ਬੰਦੇ ਨਹੀਂ ਮੰਨਦੇ। ਮੈਂ ਖੜ ਜਾ, ਫਿਰ ਆਉਂਦਾ ਮੈਂ।
आप आते तो बंदा मान जाता है, ठीक
ਮੈਨੂੰ ਜਵਾਬ ਦੇਦਾ,
ਹਾਂ
है। हाँ
ਕਹਿੰਦੇ ਅਸੀਂ ਤਾਂ ਚੱਲੇ ਜੀ ਮਤੋਤਾ ਨੂੰ।
ਮਾਮਾ ਭੇਜਦਾ ਭਾਈ।
हाँ जी, बात सही है कहना।
ਹਾਂ ਜੀ, ਕਹਿੰਦਾ
ਮੈਨੂੰ ਉਹਨੇ ਫੋਨ ਕਰਿਆ, ਕਹਿੰਦਾ ਉਹ ਤਾਂ ਕਹਿੰਦੇ ਸੀ ਮਤੋਤਾਂ ਨੂੰ ਚੱਲੇ। ਮੈਂ ਸਾਲੇ ਹੁਣ ਤਾਂ ਮੇਰੇ ਕੋਲ ਤੇ ਗਏ, ਮਤੋਤਾਂ ਨੂੰ ਕਿੱਥੇ ਚੱਲੇ ਹੋ? ਕਹਿੰਦਾ ਹਮ ਨਹੀਂ ਕਰੇਂਗੇ ਡਰਮੀ।
तैयार था, कल मत होता भागेंगे।
ਉਹ ਦੋ ਦਿਨ ਖੜ ਜੋ। ਉਹ ਇਹਨਾਂ ਨੂੰ ਆਇਆ ਯਾਰ, ਹੁਣ ਕੰਮ ਹਲੇ ਮੀਂਹ ਪਿਆ, ਦੋ ਦਿਨ ਕੰਮ ਐ ਨਹੀਂ ਥੋੜੀ ਛੇਤੀ ਥੋੜੋ ਚੱਲਣਾ ਯਾਰ।
ਇਹ ਨਹੀਂ ਨਹੀਂ ਇੱਕ ਭੋਲਾ ਹੈ। ਇਹ ਇਹ ਦੋ ਦਿਨ ਲਾਇਆ ਮਤੋਤਾ,
ਲਾਂਗਾ ਨਰਮ ਪਿਆ ਹਲੇ,
ਉਹ ਟਾਈਮ ਲੱਗੂਗਾ।
ਮਤੋਤਾ ਦੋ ਦਿਨ ਲਾਇਆ ਇਹ ਇੱਕ ਅੱਜ
ਹਲੇ ਤਾਂ ਥਲੀਆਂ ਮਸ਼ੀਨਾਂ ਨਹੀਂ ਤੁਰਦੀਆਂ ਯਾਰ।
ਉਹ ਪਾਣੀ ਆ, ਪਾਣੀ ਵਿੱਚ ਆ ਕੁਝ ਵੀ ਨਹੀਂ, ਖਾਲੀ ਹੈ ਪਾਣੀ।
ਤੁਰਦੀਆਂ ਨਹੀਂ ਹੈ।
ਉਹ ਪਾਣੀ ਦਾ ਰੇਟਰ
ਮੈਂ ਪਤਾ ਕਿਆ ਕਹਿੰਦਾ, ਤੁਹਾਡੀ ਦਿਹਾੜੀ ਵੀ ਪਵੇ,
गैस ना लाए है
हाँ वो तो
ਟਾਈਮ ਵੀ ਘੱਟ ਲੱਗੇ,
हैं
मैं सोचता हूँ हमेशा।
ਆਹ ਟਰਾਲੇ 'ਚ ਕਣਕ ਕੰਡਾ ਕਰਾਇਆ ਇੱਕ ਸੌ ਤੀਹ ਕੁਆਂਟਲ ਹੋਈ ਆ,
ਠੀਕ ਆ ਕਿ ਨਹੀਂ? ਜਾਂ ਹੁਣ ਤੁਸੀਂ ਪੰਜ ਦਿਨ ਪੰਜ ਦਿਨ ਤੁਸੀਂ ਪੰਜ ਦਿਨ ਦਾਰੂ ਪੀਂਦੇ ਰਹੇ, ਮੈਂ ਤੁਹਾਨੂੰ ਕੁਝ ਕਿਹਾ?
ਟਰਾਲਾ ਕਿੰਨੇ ਕੁਆਂਟਲ ਦਾ?
ਆ ਕੇ
ਸੋਲਾਂ ਫੁੱਟ ਆ,
ਕਿੰਨੇ ਕੁਆਂਟਲ ਟਰਾਲਾ?
ਪੁੱਛਦਾ ਹੀ ਰਿਹਾ।
ਸਾਢੇ ਚਾਰ ਕਿੱਲਿਆਂ ਚੋਂ ਟਰਾਲਾ ਭਰਿਆ ਕੱਲ ਇਹ।
हाँ आज लहाते लाते तो मेरा से हलवा टाइट हो गया था इसको खाली करने में बहुत जोर लगा।
ਆਹਾ ਉੱਥੀ ਨੂੰ ਕਣਕ ਤਾਰੀ ਨੇ ਗੱਗੀ। ਆਹ ਇਧਰ ਬੇੜ ਦੀ, ਇਧਰ ਢਾਹੇ ਵਾਲੀ ਜ਼ਮੀਨ 'ਚ ਸਾਢੇ ਚਾਰ ਕਿੱਲਿਆਂ 'ਚ ਟੀਸੀ ਲੱਗੀ ਉਹਨੂੰ।
ਹਾਂ, ਆ ਦੱਸਦਾ ਤਾਂ ਇਹਨੂੰ।
ਹਾਂ, ਇਹ ਇਹ ਸਵੇਰੇ ਦੇ ਲੱਗੇ ਹੋਏ ਦਸ ਵਜੇ ਦੇ ਤਾਰਨ ਦੋ ਵੱਜ ਗਏ।
हाँ सुबह छह बजे गए ना, नहीं तीन
ਡਾਲੇ ਨੂੰ ਤਿੰਨ ਡਾਲੇ ਨੂੰ ਤਾਰਿਆ, ਸਾਰਾ ਹੀ ਅੰਦਰ ਕਰਾ ਲਾਇਆ।
बोलता है, बोले हजार रुपया दिया है ना, एक रुपया ना अब दिए भी नहीं को, खाली अंग्रेजी का बोतल ले ले, पूछ ला भाई से।
ਨਾ ਕਿਹਾ ਨਹੀਂ, ਅੰਗਰੇਜ਼ੀ ਦੀ ਬੋਤਲ ਦਿੱਤੀ ਇਹਨੇ।
हाँ बस को दीजिएगा ना, कल
ਹਾਂ
ਬੋਤਲ ਪਰ ਤਾਂ ਮਰ ਜਾਂਦੇ,
बोलता कल से पैसा दीजिएगा।
ਨਾ ਨਾ, ਕੱਲ ਮਾਲਵਾ ਪਲਾਈ ਤੇ ਅੱਜ ਅੰਗਰੇਜ਼ੀ ਪਲਾਈ।
ਬੋਤਲ ਤਾਂ ਬਹੁਤ ਜਿੰਦ ਜਾਨ ਪਿਆਰੀ ਹੈ।
हाँ मेरा इतना दिया है।
ਬੋਤਲ ਕਰਕੇ ਤਾਂ ਤਿੰਨ ਦਿਨ ਉੱਠਿਆ ਨਹੀਂ ਉਹ। ਅੱਜ ਹਮਕੋ ਨਹੀਂ
ਤਿੰਨ ਦਿਨ ਪੰਜ
ਉਹਦਾ ਰੇਟ ਹੀ ਬਹੁਤ ਵਧੀਆ ਦਾਰੂ ਦਾ।
तू क्या काम करे फोटो।
ਪੰਜ ਦਿਨ ਮਿਹਨਤਾਂ ਕਰਦੇ।
ਆਹ ਦੇਖ, ਕਹਿੰਦਾ ਲੜਾਈ ਨਹੀਂ ਕਰਦੇ, ਉਹੀ ਲੜ ਪਿਆ ਦਾ ਕੰਮ ਸ਼ੁਰੂ ਨਹੀਂ ਹੋਏਗਾ।
ਉਹ ਤਾਂ ਊਂ ਲੜਦੇ ਊਂ ਲੜਦੇ ਤਾਂ।
मैं गया था सरदार जी है तो
ਇਹ ਤਾਂ ਮਾੜੀ ਮੋਟੀ ਹੈ
ਲੜਾਈ ਉਹ ਊਂ ਤੇ ਬਾਦੀ ਹੁੰਦੀ ਲੜਾਈ ਸੀ, ਊਂ ਤੇ ਮੁੱਕਾ ਫਿਰਦਾ ਹੁੰਦਾ ਊਂ ਤੇ ਹੀ ਬਸ।
ਜਿਹੜੀ ਇਹਨਾਂ ਦੀ ਅਸਲੀ ਜਗ੍ਹਾ ਹੈ, ਉਹ ਜੱਸੇ ਦੀ ਮੋਟਰ ਹੈ, ਉੱਥੇ ਆਉਂਦੇ ਪੂਰਾ ਗੁੱਛਮ ਗੁੱਛੀ ਦਾ।
ਹਾਂ ਨਾ ਗੁੱਛਮ ਗੁੱਛੀ ਦਾ ਅੱਜ ਤੱਕ ਹੋਈ ਨਹੀਂ, ਨਾ ਹੋਣ ਦੇ ਆ ਇਹ ਨਾ। ਉਹ ਇਹਦਾ ਆਏ ਆ ਕੰਮ ਕੁੰਮ ਯਾਰ ਚੱਲੀ ਜਾਂਦਾ ਏ। ਹੁਣ ਦੱਬ ਦੁੱਬ ਕੇ ਲਿਆ ਹੋ ਜਾਂਦਾ, ਗਾਲਾਂ ਗੂਲਾਂ ਕੱਢ ਕੇ ਵੀ ਆ ਜੇ ਤੁਰੇ ਆਓ।
ਹਾਂ
ਹੈ ਕਿ ਨਹੀਂ?
ਲਾਪੀ ਦਾ ਆਊਗਾ ਭਾਈ, ਸ਼ੁਰੂ ਕਰੀ ਕੰਮ ਫਿਰ।
ਮੈਨੂੰ ਤਾਂ ਲੱਗਦਾ ਉਹਨੇ ਮੀਂਹ ਪਵਾ ਲੈਣਾ ਜੇ ਬੰਦੇ ਮੰਨੇ ਆ ਹੁਣ ਵੀ ਤੂੰ ਆ
ਫੋਨ ਕਰਦਾ ਯਾਰ ਉਹਨੂੰ।
हम ही आने वाला है।
ਜਾ। ਹਲੀ ਪੱਲੀ ਪਹਿਲਾਂ ਲਿਆ ਕੇ ਰੱਖੀ ਦੀ ਹੁੰਦੀ ਆ,
ਮੈਂ ਕਿਹਾ ਮੈਂ ਪੱਲੜ ਮੈਂ ਤੁਹਾਨੂੰ ਦਵਾ ਦੂੰਗਾ, ਪੱਲੀਆਂ ਲਿਆਈ ਦੋ ਤਿੰਨ ਪੱਲੀਆਂ ਤਾਂ ਹੁਣ ਚਾਹੀਦੀਆਂ ਤੁਹਾਨੂੰ
ਉਹ ਲੜਦਾ ਨਾਲ ਉਹਨੂੰ ਯਾਰ, ਥੋੜਾ ਨਿਆਣਾ ਵਿਚਾਰਾ ਕਿਆ ਕਰੀਗਾ।
ਉਹ ਪਹਿਲਾਂ ਹੀ ਦੱਸ ਦਿੰਦਾ ਜਦੇ ਤੇ ਉੱਥੇ ਚੱਕ ਲਿਆਉਣੀ ਦੀਆਂ ਘਰ ਤੇ ਯਾਰ।
ਕਿ ਮਾਨੂੰ ਮੈਂ ਤਾਂ ਆਪ ਹੁਣ ਆ ਕੇ ਦੇਖਿਆ ਵੀ ਪੱਲੀ ਕੋਈ ਲੈ ਕੇ ਨਹੀਂ ਆਇਆ ਉਹ ਉੱਪਰ।
ਤਾਂ ਸਹੀ ਉਹ ਇਹਨੇ ਕਿਹੜਾ ਬੂਟਿਆਂ 'ਚ ਬ- ਕਣਕ ਕਰੀ ਆ
ਉਹ ਆ ਜਾ
ਹੁਣ
ਹੁਣ ਲੱਗਾ ਕਰਨ
ਲਾਪਰੀ।
ਲਾਏ ਬੂਟੇ ਤਾਂ ਕਿਤੇ ਨਹੀਂ ਕਰਦੇ ਨਾ।
ਇਹ। ਅੱਗੇ ਮਸ਼ੀਨ ਵੱਢ ਕੇ ਲੰਘ ਜਾਂਦੀ ਆ।
ਹੂੰ ਚਲੋ ਬਾਈ ਦੇਖਦੇ ਬਾਕੀ, ਮੈਂ ਝਾੜ ਨੂੰ ਦੇਖਦੇ ਆ ਸਾਹਿਬ।
ਹੋਰ ਉਹ ਕਿੰਨੀ ਕੁ ਗਿਰਨੀ ਐਨੇ ਥ੍ਰੈਸ਼ਰ ਦਾ ਚਲਾਓ ਵਿਛਾ ਦਿਓ ਜਦੇ।
वही ना, चलाइए ना।
ਲੋ ਬਾਈ ਮਾਰ ਦੋ ਹੈਂਡਲ, ਕੱਜੋ ਤੋਂ ਕੰਮ।
ਕਰਕੇ
ਲੋ ਬਾਈ
ਚੱਲਦਾ ਕੰਮ ਹਨੇਰਾ, ਮੈਨੂੰ ਲੱਗਦਾ ਬਾਰਾਂ ਵੱਜ ਜਾਣੇ।
ਦਸ ਗਿਆਰਾਂ ਦਾ ਆਰਾਮ ਗੱਲ ਆ,
ਹੂੰ ਚੱਲ ਮੀਂਹ ਮੂੰਹ ਤੇ ਉਹ ਹੋਇਆ ਫੇਰ ਤਾਂ ਚੱਲੀ ਜਾਣਾ।
ਦੋ ਕਿੱਲਿਆਂ ਦਾ ਹਿਸਾਬ। ਹਵਾ ਦੇ ਕਿਹੜੇ ਥਾਂ ਚੱਲਦੀ ਹੈ, ਮੀਂਹ ਦਾ ਕੋਈ ਨਹੀਂ ਪਤਾ ਕਦ ਆ ਜਾਵੇ।
ਨਹੀਂ, ਮੀਂਹ ਨਹੀਂ ਆਉਂਦਾ ਹੁਣ।
ਹੈ ਤਾਂ ਉੱਪਰ ਸਾਫੇ ਆ।
ਕੱਲ ਧੁੱਪਾਂ ਵੀ ਦੱਸੀ ਵੀ ਆ, ਕੱਲ ਨੂੰ ਮੌਸਮ ਸਾਫ਼ ਹੈ ਜੀ।
ਕੱਲ ਨੂੰ ਦੱਸਿਆ ਮੌਸਮ ਸਾਫ ਆ, ਕੱਲ੍ਹ ਨੂੰ ਪਤਾ ਗੱਲ ਗਿਆ ਜੇ ਆਉਣਾ ਤਾਂ ਸ਼ਾਮ ਨੂੰ ਆ ਜੇ ਜਾਣਾ।
ਆਹੋ
ਹਾਂ
ਹਲੇ ਕੰਮ ਚੱਲਦਾ ਵੀ ਨਹੀਂ ਉਸ ਤਰ੍ਹਾਂ ਅੱਗੇ ਨਰਮਾਈ ਆ ਹਲੇ ਮੌਸਮ 'ਚ ਵੀ ਬਾਈ।
ਮੀਂਹ ਕਰਕੇ ਵੀ ਮੈਂ ਨਮਾਈ ਹੋ ਗਈ ਗੱਲ।
ਹਾਂ ਹਲੇ ਆਹ ਟਾਈਮ ਨਰਮਾਈ ਹੋ ਜਾਂਦੀ ਆ, ਕੰਮ ਚੱਲੂਗਾ ਕਿਸੇ ਗੱਲ ਨਾਲ। ਹਲੇ ਕੰਮ ਹਲੇ ਅਸਲੀ ਪੰਜ ਸੱਤ ਦਿਨ ਤੱਕ ਚੱਲਣਾ ਜਿਹੜਾ ਅਸਲੀ ਚੱਲਣਾ ਥ੍ਰੈਸ਼ਰਾਂ ਵਾਲਾ, ਜੇ ਮੀਂਹ ਨਾ ਪਿਆ।
ਜੇ ਮੀਂਹ ਨਾ ਪਿਆ, ਜੇ ਮੀਂਹ ਨਾ ਪਿਆ, ਜੇ ਮਰਜੀ ਵੀ ਨਰਮਾ ਕਾ ਟਾਈਮ ਲੈ ਜਾਂਦੀ ਫਿਰ ਯਾਰ, ਘੰਟਾ ਫਾਲਤੂ ਲੱਗ ਜਾਂਦਾ ਕਿੱਲੇ ਨੂੰ।
ਹਾਂ ਬਸ ਫਿਰ ਹੁਣ ਕਿਤੇ ਰੁੱਗ ਭਰ ਕੇ ਚੱਲਣਾ, ਹੁਣ ਰੁੱਗ ਹਿਸਾਬ ਦਾ ਚੱਲਦਾ ਏ। ਉਹਦੇ ਹੁਣ ਥੋੜਾ ਥੋੜਾ ਰੁੱਗ ਲਾਉਂਦੇ ਆ, ਜੇ ਜ਼ਿਆਦਾ ਰੁੱਗ ਲਾਉਂਦੇ ਟਰੈਕਟਰ ਦਾ ਬਦਲ ਜਾਂਦਾ, ਗਾਹਾਂ ਦਬ ਜਾਂਦਾ, ਤੋੜੂਗਾ ਨਹੀਂ ਕੁਝ ਉਹ ਥ੍ਰੈਸ਼ਰ ਦਾ। ਜੇ ਗੂਲਾ ਲੱਗ ਗਿਆ ਤਾਂ ਘੰਟਾ ਗੂਲਾ ਕੱਢਣ ਲੱਗ ਜਾਣਾ।
ਹਵਾ ਚੱਲ ਪਈ ਦੇਖਦਾ ਹੁਣ ਫੇਰ, ਪਹਿਲਾਂ ਘਟ ਗਈ ਸੀ ਵਿੱਚ ਨੂੰ।
ਆ ਟਾਈਮ ਮੂਵੀ ਚੱਲ ਬੰਦੀ, ਕੱਲ ਲੱਗਣੀ ਜਾਂਦੀ ਹਵਾ ਦੇਖੀ।
ਲਾਪਰੀ ਤਾਂ ਮੈਨੂੰ ਫੋਨ ਕਰੇ, ਕਹਿੰਦਾ ਯਾਰ, ਕਹਿੰਦਾ ਭਈਏ ਮੁੱਕਰ ਗਏ, ਕਹਿੰਦਾ ਮੈਂ ਲੈ ਕੇ ਗਿਆ ਪਤਾ ਪਹਿਲਾਂ ਟਰਾਲਾ ਆ, ਸਵੇਰ ਦਾ ਫੋਨ ਕਰਦਾ ਮੈਨੂੰ, ਕਹਿੰਦਾ ਟਰਾਲਾ ਮੈਂ ਮੈਂ ਦੋ ਕੁ ਵਜੇ ਤੱਕ ਆ ਜਾਣਾ, ਕਹਿੰਦਾ ਕਣਕ ਕਢਾਉਣੀ ਮੈਂ ਕੋਈ ਨਹੀਂ। ਹੁਣ ਮੈਂ ਘਰਾਂ ਦਾ, ਮੈਨੂੰ ਕਹਿੰਦਾ ਯਾਰ ਭਈਏ ਮੁੱਕਰ ਗਏ, ਕਹਿੰਦੇ ਅਸੀਂ ਤਾਂ ਚੱਲੇ, ਕਹਿੰਦੇ ਅਸੀਂ ਨਹੀਂ ਕੱਢਣੀ ਕਣਕ, ਕਹਿੰਦਾ ਮੀਂਹ ਪੈ ਗਿਆ ਕਣਕ ਭਿੱਜ ਜਾਣੀ। ਮੈਂ ਖੜ ਜਾ ਫਿਰ ਦਸ ਮਿੰਟ ਆ ਗਿਆ। ਇਹਨਾਂ ਦਾ ਆਏ ਆ ਸਾਲੇ ਮੇਰਾ ਕਹਿਣਾ ਮੰਨ ਲੈਂਦੇ ਆ ਇਹ। ਮੈਂ ਕੁਛ ਵੀ ਕਰੋ, ਮੈਂ ਕਿਹਾ ਜਾਂ ਮਰਜੀ ਜਾਓ ਆਪਣੇ ਦੋ ਕਿੱਲੇ ਕਣਕ ਦੇ ਕੱਢ ਕੇ ਜਾਓ ਉਹਦੇ। ਆ ਗਏ ਜਦੇ ਕਹਿੰਦੇ ਸਰਦਾਰ ਜੀ ਆ ਗਏ, ਕਹਿੰਦੇ ਪੰਜ ਮਿੰਟ ਖੜ ਜਾ ਬਸ ਲਾ ਦੇ ਕੱਢਣ ਕੱਢ ਕੇ ਇਹਦੀ ਹੁਣ ਅੱਜ ਨਵੇੜ ਦੇਣਾ ਇਹਨੂੰ, ਕਹਿਣਾ ਵੀ ਨਵੇੜ ਦੇ ਆਪਣਾ ਬਾਈ, ਹੈ ਕਿ ਨਹੀਂ? ਹੁਣ ਇਹ ਇਹ ਯਾਰ ਹੁਣ ਉਹ ਮੁੰਡਾ ਆਪਣੇ ਪਿੰਡ ਵਾਲਾ ਗੱਗਾ, ਉਹ ਵੀ ਸੱਚਾ ਆਪਣੀ ਜਗ੍ਹਾ, ਉਹ ਕਹੀ ਜਾਂਦਾ, ਕਹਿੰਦਾ ਹੁਣ ਮੀਂਹ ਪਿਆ ਦੋ ਦਿਨ ਹੋ ਗਏ, ਮੈਂ ਕੰਮ ਕਿੱਥੇ ਦੇ ਲਿਆਵਾਂ ਤੁਹਾਨੂੰ?
ਪੱਟੀ ਵੀ
ਇਹ ਕਹੀ ਜਾਂਦੇ ਸਾਨੂੰ ਕੰਮ ਦੇ ਰੋਜ਼, ਜਾਂ ਮੀਂਹ 'ਚ ਥ੍ਰੈਸ਼ਰ ਕਿੱਥੇ ਚੱਲੂਗਾ?
ਆਹੋ ਮੀਂਹ ਨਹੀਂ ਪਿਆ ਤਾਂ ਹੋ ਜਾ ਕੰਮ।
ਉਹੀ ਤਾਂ ਹੈ, ਫਿਰ ਤਾਂ ਇਹਨਾਂ ਨੇ ਕਹਿਣਾ ਸਰਦਾਰ ਜੀ ਟਾਈਮ ਨਹੀਂ ਸਾਡੇ ਕੋਲ। ਮਹਾ ਹੁਣ ਦੋ ਚਾਰ ਦਿਨ ਤੱਕ ਚੱਲੂਗਾ, ਮਾੜੀ ਧੁੱਪਾਂ ਨਿਕਲਣ ਤੋਂ। ਹਲੇ ਵਢਾਈ ਕਿਹੜੀ ਹੋਈ ਆ ਬੂਟਿਆਂ 'ਚ ਤਾਂ ਵਢਾਈ ਹੋਈ ਓ ਨਹੀਂ ਆ, ਦੂਈ ਦੂਈ ਵਢਾਈ ਮਸ਼ੀਨ ਵਾਲੀ ਹੋਈ ਆ ਹਲੇ ਤਾਂ।
ਪੜਾਈ ਵੀ ਘੱਟ ਆ, ਕੰਬਾਈਨ ਵਾਲੀ ਆ। ਹਾਂ, ਬੂਟੇ ਮਾ ਵੀ ਘੱਟ ਪੜਾਈ ਹੋਈ ਵੀ ਹਲੇ,
ਜਿੰਨੀ ਆਪਣੇ ਮਸ਼ੀਨ ਦੀ ਵਢਾਈ ਉਹਦੇ ਨਾਲ ਤੇ ਡੁੱਡੀ ਵਢਾਈ ਬੂਟਿਆਂ 'ਚ ਪਈ ਆ ਹਲੇ।
ਵੱਧ ਪਈ ਆ ਬਹੁਤ ਜ਼ਿਆਦਾ।
ਬੂਟਾ ਬਹੁਤ ਲੱਗਿਆ ਵਾ ਆਪਣੇ ਏਰੀਏ 'ਚ।
ਸਤਿ ਸ੍ਰੀ ਅਕਾਲ। ਕਿਆ ਹੋ ਗਿਆ, ਕਿਆ ਹੋ ਗਿਆ?
ਹੈ
ਇਹ ਤਾਂ ਰਾਤੇ ਹੋਈ ਆ।
ਰਾਤ ਇਹ ਹੋਈ ਆ, ਮੱਛਰ ਸਾਲਾ ਬਹੁਤ ਆ ਖੇਤਾਂ ਮਾ ਤਾਂ।
ਹਾਂ,
ਹੋਰ ਹੈ ਸਾਲੇ ਧਰਤੀ ਗਿੱਲੀ ਪਈ ਆ ਮਈ ਹਨਾ।
ਇਹ ਤਾਂ ਮੀਂਹ ਦਾ ਫਿਰ ਪਿਆ ਨਹੀਂ ਹੋਇਆ।
ਉਹੀ ਗੱਲ ਹੈ।
ਮੀਂਹ ਯਾਰ ਹਵਾ ਦੇ ਖੜਦੀ ਆ।
ਹੋਰ
ਅੱਜ ਫੇਰ ਅਸਾਰ ਜੇ ਤੇ ਬਚਾਓ ਹੋ ਗਿਆ ਸ਼ੁਕਰ ਆ।
ਵਾਹ ਹੁਣ ਤਾਂ ਤਾਰੇ ਨਿਕਲੇ ਵੇ ਆ, ਪਤਾ ਕੁਛ ਨਹੀਂ
ਹੁਣ ਤਾਂ ਠੀਕ ਆ, ਹੁਣ ਤਾਂ ਬਚਾਓ ਆ ਤਾਰੇ ਆ।
ਕੁਛ ਨਹੀਂ ਪਤਾ ਇਹਦਾ, ਕੱਲ ਵੀ ਤਾਰੇ ਨਿਕਲ ਗਏ ਤੇ।
ਹੈ।
ਪਤਾ ਕੁਛ ਨਹੀਂ ਵੈਸੇ ਮੱਛਰ ਦੇ ਕਿਹੜੇ ਹਿਸਾਬ ਨਾਲ ਹੋਇਆ ਵਾ।
ਹੋਰ ਆਹ ਉੱਧਰ ਤਾਂ ਕੀ ਆ ਭਰਿਆ ਕਿਹਦੇ ਬੰਦੇ ਥੋੜੇ ਬੰਦੇ ਆ, ਉਹ ਵੀ ਕੱਢਣੀ ਆ, ਆਹੀ ਕੱਢਣਾ ਹੈ।
ਡੇਢ ਕਿੱਲਾ ਉਰਲਾ, ਬਾਕੀ ਬਾਕੀ ਚਾਚੇ ਦਾ।
ਉਰਾ ਉਰਾ ਵਾਲਾ ਕੱਢਣਾ,
ਉਹਨਾਂ ਉਹ ਥੋੜੀ
ਡੇਢ ਕਿੱਲਾ,
ਪਰਾਂ ਵਾਲਾ ਦਾ ਗਿੱਲਾ ਯਾਰ।
ਆ ਦੋ ਕਿੱਲੇ ਹੋ ਗਏ,
ਡੇਢ ਤੇ ਅੱਧਾ ਲਾ ਲਾ, ਦੋ ਕਿੱਲੇ ਕੱਢਣੇ ਆ।
ਦੋ ਕਿੱਲੇ ਕੱਢਣੇ ਆ।
ਠੀਕ ਆ, ਕੱਢ ਨੇ ਕਾ ਬੰਦੇ ਆ
ਸੱਤ
ਸੱਤ ਤਾਂ
ਮਾਰਨੇ ਇਹਨਾਂ ਨੇ ਕੱਢ ਕੇ ਹੁਣੀ ਚਲਾਇਆ ਜਾ।
ਹਾਂ ਹਾਂ,
ਮਾਰਨੇ ਕਿਤੇ ਹੱਥ ਨਾਲ ਵੱਢਣੇ, ਫੈਸ਼ਨ ਕਿੰਨੇ ਨਿਕਲੂਗਾ, ਉਹਨੇ ਨਿਕਲਣੇ ਆ।
ਉਹ ਫਰਕ ਬਹੁਤ ਹੈ ਜਿਹੜੀ ਧਰਤੀ ਸਲਾਬੀ ਵੀ ਦੇ ਬਹੁਤ ਫਰਕ ਹੈ, ਸਮਝਿਆ?
ਬਹੁਤ ਫਰਕ ਹੈ।
ਨਰਮਾਈ ਛੱਡਦੀ ਉਹਨੇ।
ਨਰਮਾਈ ਨਹੀਂ ਛੱਡਦੀ ਹੈਗੀ। ਹੁਣ ਕਰਨ ਵੀ ਕਿਆ ਭਈਆ ਵੀ ਕਿਆ ਕਰਨ, ਜਾਨੂੰ ਵੜਦੇ ਤੇ ਮੀਂਹ ਪੈਂਦਾ।
ਵੀ ਭਰੀ ਫਿਰ ਪਰੇ ਨਾ ਰੱਖ ਦਵੇ
ਹੁਣ ਤਾਂ ਸਾਲਾ ਲੋਟ ਹੈ ਕੰਮ, ਅਸੀਂ ਟੁੱਕੀ ਕਣਕ ਬਹੁਤ ਆ। ਸਾਰੀ ਰਾਤ ਮੈਂ ਸੌ ਵਾਰੀ ਨਿਕਲਦੀ ਡਰਮੀ ਜੀ ਨੂੰ, ਡਰਮੀ ਜੀ ਨੂੰ ਕੱਢੀ ਇੰਨੀ ਕੁ ਮੁੱਠੀ ਲੱਗਦੀ ਸੀ ਬਸ।
ਜੰਮੀ ਨੂੰ।
ਫਿਰ ਸਾਲੀ ਸਵੇਰੇ ਤੂੜੀ ਚੱਕਣੀ ਦੂਆਂ ਦੀ ਵਾਰੀ ਹੁੰਦੀ ਸੀ।
ਉਹ ਆ ਵੀ ਨਰਮ ਹੈ ਬਾਈ, ਉਹ ਥੱਲੇ ਵਾਲੀ ਨਰਮ ਹੈ ਕਣਕ।
ਅੱਛਾ
ਹਾਂ, ਆਦਾ ਆਹੀ ਇਹਦੇ ਵਾਲੀ ਉੱਪਰ ਉੱਪਰ ਵਾਲੀ ਸੁੱਕੀ ਹੈ, ਜਿਹੜੀ ਹੁਣ ਬੰਨਦੇ ਆ ਨਰਮ ਹੈ ਉਹ।
ਉਹ ਨਰਮ ਹੈ। ਅੱਛਾ ਤਾਂ ਜਿੰਨੀ ਨਹੀਂ ਕੱਢ ਤੇ ਨਿਕਲਦੀ ਉਨੀ ਤਾਂ ਕੱਢ।
ਹਾਂ, ਡੇਢ ਕੱਢ ਦੇਣਾ, ਬਾਕੀ ਕੱਲ ਨੂੰ ਦੇਖਾਂਗੇ।
ਡੇਢ ਕਿੱਲਾ ਕੱਢਣਾ ਆਪਾਂ ਦੂਆ ਬਸ, ਬਾਕੀ ਫੇਰ ਸਹੀ।
ਬਾਜੀ ਮੈਂ ਦੇਖ ਲਈ
ਕੱਲ ਨੂੰ ਹੁਣ ਕਿਹੜੇ ਮੀਂਹ ਦੱਸਿਆ ਵਾ,
ਕਿੰਨਾ ਟਾਈਮ ਲੱਗ ਜੂਗਾ ਡੇਢ ਕਿੱਲੇ ਨੂੰ?
ਲੱਗ ਜਾਣੇ ਬਾਈ ਤਿੰਨ ਘੰਟੇ ਮੰਨ ਕੇ।
ਆਹੋ ਗਿਆਰਾਂ ਗਿਆਰਾਂ ਵੱਜੂਗੇ, ਦਸ ਗਿਆਰਾਂ ਗਿਆਰਾਂ ਦਾ ਬੱਚੇ ਜਾਣੇ ਹੌਲੀ ਹੌਲੀ ਯਾਰ।
ਰੁੱਤ ਪੂਰਾ ਨਹੀਂ ਨਾ ਚੱਲ ਰਿਹਾ। ਹਾਂ, ਆਰਾਮ ਕਰ ਲਿਆ। ਅੱਠ ਅੱਠ ਦਾ ਵੱਜੇਗਾ, ਸਾਢੇ ਸੱਤ ਹੋ ਗਏ,
ਉਹੀ ਗੱਲ ਹੈ। ਕਿੰਨੇ ਹੋ ਗਏ?
ਸੱਤ ਚਾਲੀ।
ਬਸ ਫਿਰ ਗਿਆਰਾਂ ਵੱਜਣੇ ਬਾਈ।
ਸੱਤ ਚਾਲੀ ਹੋ ਗਿਆ,
ਇੱਕ ਜੇ ਜੋੜੀ ਮੰਗ ਲਈ ਟਾਈਮ ਜੋੜੀ ਨੇ ਵੀ ਖਰਾਬ ਕਰਤੀ ਫਿਰ।
ਅੱਧਾ ਘੰਟਾ ਹੋ ਗਿਆ ਜੋੜੀ ਦਾ, ਜੋੜੀ ਮੰਗ ਲਈ ਆ।
ਹੋਰ ਹੋਰ
ਚੱਲਦਾ ਠੀਕ ਆ ਇਸ ਬਾਰੇ, ਰੁਕ ਆਰਾਮ ਕਰੇ ਚੱਲਦਾ
ਠੀਕ ਆ।
ਠੀਕ ਚੱਲਦਾ ਹਲੇ ਤਾਂ, ਬਾਕੀ ਦੇਖੋ ਚੱਲੀ ਜਾਵੇ ਐ ਇੱਕ ਸਪੀਡ ਚੱਲੀ ਜਾਵੇ ਨਾ, ਫਿਰ ਕੰਮ ਛੇ ਛੇਤੀ ਨਿਬੜ ਜਾਂਦਾ।
ਹੋਰ
ਜੇ ਆਪਾਂ ਕਾਹਲੀ ਕਰੂੰਗੇ ਫਿਰ ਖੜਤ ਪੈ ਗਈ, ਫਿਰ ਕੰਮ ਔਖਾ।
ਹਾਂ
ਕੱਲ ਨੂੰ ਸ਼ਾਮ ਨੂੰ ਨਿਕਲੂ ਜੀ।
ਬੁਲਾ ਦਾ ਲੰਬਾ ਕੰਮ ਪੈਣਾ ਇਸ ਤੋਂ ਬਹੁਤ ਹਨਾ,
ਹੂੰ।
ਬਹੁਤ ਲੰਬਾ।
ਬਹੁਤ ਲੰਬਾ ਚੱਲਣੀ ਗਾਈ ਦੀ ਮਸ਼ੀਨ ਵਾਲੀ ਖਤਮ ਹੋਣੀ ਦੋ ਚਾਰ ਦਿਨ ਚ।
ਹਾਂ, ਇਹਨਾਂ ਦਾ ਖਤਮ
ਮਸ਼ੀਨਾਂ ਦਾ ਕਿਹੜਾ ਕੰਮ ਆ, ਮਸ਼ੀਨ ਦਾ ਤਾਂ ਮਸ਼ੀਨ ਵੀ ਤੁੜੀ ਫੇਰੀ ਕੰਮ ਖਤਮ ਆ।
ਹੁਣ ਸ਼ੁਰੂ ਹੋਣਾ ਥ੍ਰੈਸ਼ਰਾਂ ਦਾ ਕੰਮ, ਹੁਣ ਸ਼ੁਰੂ ਹੋਣਾ ਹੈ।
ਹਾਂ ਟ੍ਰੈਕਸ਼ਨ ਦਾ ਕੰਮ ਸਟਾਰਟ ਹੋਣਾ ਹੈ।
ਹਾਂ,
ਅੱਛਾ ਤੂੜੀ ਦਾ ਤੂੜੀ ਦਾ ਵੀ ਮਸ਼ੀਨ ਦਾ ਖਤਮ ਹੋ ਤੇ ਤੂੜੀ ਦਾ ਚੱਲਣਾ।
ਖਤਮ ਹੋ ਜਾਣਾ, ਇਹਦਾ ਹੀ ਚੱਲਣਾ ਥ੍ਰੈਸ਼ਰ ਦਾ।
ਹੋਰ ਥ੍ਰੈਸ਼ਰ ਦਾ ਦੂਈ ਵੀ ਚੱਲਣੀ ਹੈ, ਤੂੜੀ ਬਣਾਉਣੇ ਵਾਲੀ ਵੀ।
ਹਾਂ,
ਹੁਣ ਨੈੜ ਨਰਮ ਆ ਜਾਂ
ਉਹ ਵੀ ਆ ਮੀਂਹ ਮੀਂਹ ਨੇ ਕੰਮ ਖਰਾਬ ਕਰਿਆ ਪਤਾ ਵੀ
ਨਾਲੇ ਨਾਲ ਮੀਂਹ ਨੇ ਕੰਮ ਖਰਾਬ ਕਰੇ ਪਏ ਆ।
ਹੋਰ
ਉਹਦਾ ਐਨ ਸੁੱਕਾ ਨਾੜੇ ਦਾ ਐਨ ਸੁੱਕਾ।
ਨਹੀਂ, ਇਹ ਤਾਂ ਪਰਸੋਂ ਨਿਕਲ ਜਾਣੀ ਸੀ।
ਬੂਟਾ ਬੂਟਾ ਸੁੱਕਿਆ ਤਾਂ ਨਹੀਂ ਕੋਈ?
ਇੱਧਰ ਨਹੀਂ ਸੁੱਕਿਆ ਕੋਈ ਵੀ,
ਨਾ ਨਾ ਸਾਰੇ ਹਰੇ ਆ,
ਹਾਂ
ਉੱਧਰ ਸੁੱਕੇ ਹੋਏ ਦੋ ਤਿੰਨ ਚਾਰ,
ਸਾਰੇ ਹਰੇ।
ਨਹੀਂ ਬਾਜਰੇ ਤਾਂ ਬਹੁਤ ਬੂਟੇ ਸੁੱਕੇ ਕਹਿੰਦੇ ਇਸ ਤੋਂ।
ਅੱਠ ਕੁ ਹੋਣੇ, ਅੱਠ ਸੁੱਕੇ ਵੇ, ਛੇ ਕੁ ਛੇ ਕੁ
ਅੱਛਾ ਤੁਸੀਂ ਗਲਤੀ ਕਰੀ, ਥੈਲੇ ਮਾ ਪਾ ਕੇ ਰੱਖਣ ਦੇ ਬੂਟੇ,
ਇਹਨੇ ਇਹਨੇ ਪਾਣੀ ਲਾ ਤੇ ਦੋ
ਵਧੀਆ ਰਿਹਾ।
ਉਰੇ ਪਾਣੀ ਲਾ ਦੇ ਦੋ, ਉੱਧਰ ਰਹਿ ਗਏ ਆ। ਇਹ ਰੇਤਾ ਆ।
ਇਹ ਚ ਸੁੱਕਿਆ ਵੀ ਕੋਈ ਨਹੀਂ।
ਹਾਂ ਜੀ, ਸੁੱਕਿਆ ਵੀ ਕੋਈ ਨਹੀਂ।
ਤੂੰ ਇਹਦਾ ਹੋਰ ਕੰਮ ਕਰੇ, ਕਿਹੜਾ ਬੂਟਾ ਇਹ ਦਸ ਛੜੀਆਂ ਵਧੀਆ ਲੈ ਲੈ, ਸੀਮੈਂਟਾਂ ਦੇ ਟੋਟਿਆਂ ਪਾ, ਮਿੱਟੀ ਵਿੱਚ ਪਾਣੀ ਲਾ ਕੇ ਬੂਟਾ
ਹੂੰ,
ਹਾਂ ਰੱਖ ਦੇ ਆਪਣਾ ਅੱਗੇ ਉਹ ਕੰਮ ਲੋਟ ਆ ਬਾਈ।
ਪਾਣੀ ਟੋਆ ਵੱਟ ਕੇ ਪਾਣੀ 'ਚ ਰੱਖ ਦੇ।
ਮੈਂ ਦੇਖਿਆ ਕਿ ਕਿ ਵੀਹ ਛਟੀਆਂ ਵੀਹ ਛਟੀਆਂ ਵੀ ਲਾ ਕੇ ਰੱਖ ਲੋ।
ਜੇ ਹੁਣ ਇਕੜਾ ਕੋਈ ਇਹੋ ਜਿਹਾ ਸੁੱਕ ਗਿਆ ਜਦੇ ਥੱਲੇ ਰੱਖ ਦੇ ਉੱਕਣੇ ਸੜੇ ਥੱਲੇ ਹੀ, ਸੜੇ ਥੱਲੇ ਹੀ ਰੱਖ ਦੇ ਟੋਏ 'ਚ ਕੱਢ ਕੇ।
ਉਹ ਸਾਡੇ ਨਾਲ ਰੱਖੀਆਂ ਹੋਈਆਂ ਉਹਨੇ ਐਡੇ ਐਡੀਆਂ ਐਡੇ ਐਡੀਆਂ ਐਡੇ ਐਡੀਆਂ।
ਹੁਣ ਜਿੱਥੇ ਸੁੱਕ ਤੇ ਲਾ ਦੇਣਾ ਉਹ
ਹੁਣ ਉਹ ਜਿੱਥੇ ਸੁੱਕਦਾ ਲਾ
ਉਹਦੇ ਲੈ ਕੇ ਆਉਣੇ ਆ,
ਹੈ
ਲਿਆ, ਜੇ ਉਹ ਤੇ ਮਿਲ ਗਿਆ ਪੁੱਛ ਲੂੰਗੇ ਦੁਬਾਰੇ।
ਲੈ ਕੇ ਆਉਂਗੇ ਉਹਤੇ।
ਦੇਖ ਲਈ ਹੁਣ ਤੇ ਕਣ ਕੱਢ ਕੇ ਦੇਖੀ, ਪਾਣੀ ਲਾਉਣਾ ਪੈਣਾ ਕਹਿੰਦੇ
ਹਾਂ, ਨਾ ਨਾਲੇ ਪਾਣੀ ਛੱਡ ਦੇਣਾ ਬਸ
ਨਹੀਂ ਤਾਂ ਫੀਡਾ ਟੁੱਟਦਾ ਬਹੁਤ ਕੰਮ ਲੋਟ ਹੈ।
ਉਹ ਤਾਂ ਸੁੱਕਣਾ ਹੀ ਨਹੀਂ ਯਾਰ, ਉਹਦੀ ਜੜੇ ਐ ਚੱਕਲੀ ਤਾਰ ਕੇ ਵਿੱਚ ਰੱਖ ਹੋ ਜਾਣੀ, ਉਹਦਾ ਚੱਲਿਆ ਵਾ ਬੂਟਾ।
ਉਹ ਆਏ ਆ ਆਪਾਂ ਜੇ ਹੁਣ ਆਪਣੇ ਕੀਲਾ ਲਾਇਆ ਦਸ ਪੰਜ ਦਸ ਬੂਟੇ ਸੁੱਕਦੇ ਆ ਬਾਈ, ਆਪਣੇ ਦਸ ਕੇ ਬੂਟੇ ਰੱਖ ਕੇ ਚੱਲ ਕੀਲੇ ਦੇ ਹਿਸਾਬ ਨਾਲ ਵੀ ਥੈਲੇ ਮਾ ਮਿੱਟੀ ਪਾ ਕੇ ਜਾਂ ਬੂਟਾ ਲਾਉਂਦੇ ਜਦੇ ਰੱਖ ਦੇ ਸਾਲੇ ਟੋਏ 'ਚ, ਉੱਕਣੇ ਥੈਲਾ ਚੱਕ ਟੋਆ ਕੱਢ ਵਿੱਚ ਰੱਖ ਦੇ, ਪਾਣੀ ਪਾ ਦੇ
ਸੁੱਕਦੇ ਆ। ਗੰਨੇ ਮਾ ਨਹੀਂ ਸੁੱਕਦੇ ਹਲੇ, ਗੰਨੇ ਜੇ ਨਹੀਂ ਸੁੱਕਦੇ, ਕਣਕ ਚ ਬਹੁਤ ਸੁੱਕਦੇ ਆ।
ਮੇਰੀ ਸਲਾਹ ਹੋਰ ਆ ਗੱਗੇ, ਹੈ ਥੈਲੇ ਲਿਆ ਕੇ ਸਾਲਾ ਹਜ਼ਾਰ ਕ ਬੂਟਾ ਭਰ ਕੇ ਹੀ ਰੱਖੇ, ਵਿਕ ਤਾਂ ਜਾਣਾ ਹੀ ਉਹ, ਨਾਲੇ ਰੇ
ਬਸ। ਫਿਰ ਤਾਂ ਸੌ ਰੁਪਏ ਨੂੰ ਪਈ ਜਾਣਾ, ਸੌ ਰੁਪਏ ਨੂੰ ਪਈ ਜਾਣਾ ਉਹ।
ਨਾਲੇ ਰੇਟ ਜ਼ਿਆਦਾ ਸਹੀ ਸੌਦਾ ਲੋਟ ਆ। ਹਰੇਕ ਦੇ ਕਣਕ 'ਚ ਬੂਟੇ ਸੁੱਕਣੇ ਹੀ ਸੁੱਕਣੇ ਆ, ਦਸ ਸੁੱਕ ਜਵੇ ਪੰਦਰਾਂ ਸੁੱਕ ਜਵੇ, ਅਗਲੇ ਨੇ ਲੈਣੇ ਵੀ ਆ ਵੀ ਸਾਲਾ ਬਰਾਬਰ ਦਾ ਬੂਟਾ ਖੜਾ ਲਾ ਕੇ ਪਰੇ ਕਰੋ।
ਸੁੱਕਦੇ ਆ ਐਨੇ ਕਿਹੜੇ ਸੁੱਕਦੇ ਆ ਬਸ।
ਉਹ ਠੀਕ ਆ ਸੌਦਾ ਇਹ,
ਉਹ ਮਾਰਾ ਕਿਹੜਾ ਟਾਲੀ ਕੋਲ ਵੀ
ਹੈ
ਦਾਣੇ ਨਾ ਗਿਰ ਜਾਣ।
ਹੈਗਾ ਹਲੇ ਤਾਂ ਹੁਣ।
ਹਲੇ ਹਲੇ ਕਿਤੇ ਭਰ ਜੂ ਟਰੇਲਾ
ਉਹ ਭਰਨਾ ਥੋੜੀ ਆ, ਪਿੱਛੇ ਵੀ ਕਰਨੀ ਆ ਉਹ ਜਿਹੜੇ ਕੰਬਾਈਨ ਦੇ ਅੱਗੇ ਅੱਗੇ ਪਿਛਾਪੇ ਹੋਏ ਉਹਨਾਂ ਨੇ।
ਆਪੇ ਹੋ ਜਾਣੀ, ਇੱਧਰ ਨੂੰ ਧੱਕੀ ਜਾਣੀ ਉਹਨੇ ਆਪੇ।
ਕਿਆ ਕਹਿੰਦਾ ਹੁਣ ਉਹ ਮਸ਼ੀਨ ਨੂੰ ਵੱਡੀ ਨਹੀਂ
ਕਿਆ ਹੁਣ ਕਿੱਥੇ ਵੱਢ ਹੋਣੀ ਰਾਤ ਨੂੰ, ਆਪ ਤਾਂ ਫਿਰਦਾ ਮੰਡੀ ਮਾ ਉਹ। ਕੱਲ ਪਰ ਜਾ ਪਿਆ ਕੰਮ, ਮੈਨੂੰ ਕਾ ਪਤਾ ਤੂੰ ਫੋਨ ਕਰਿਆ ਤੈਂ, ਮੈਂ ਤਾਂ ਫੋਨ ਨਹੀਂ ਚੱਕਦਾ ਹੁਣ ਬਿਜ਼ੀ ਆਈ ਜਾਂਦਾ।
ਕੱਲ੍ਹ ਨੂੰ ਕਿੰਨੇ ਵਜੇ ਕਹਿੰਦਾ? ਚੱਲ ਮੈਂ ਕਰਕੇ ਦੇਖਦਾ।
ਹਾਂ
ਮੈਨੂੰ ਚਮਕੌਰ ਸਾਹਿਬ ਮਿਲਿਆ ਤਾਂ ਕਹਿੰਦਾ ਕੱਲ੍ਹ ਨੂੰ ਵੱਢ ਦੇਣੀ।
ਵੱਢਣੇ ਕੱਲ ਨੂੰ ਵੱਢ ਲਓ, ਮੰਨਣ ਦਾ ਵੱਢ ਲਓ ਫਿਰ ਕੋਈ ਗੱਲ।
ਕੱਲ੍ਹ ਨੂੰ ਵੱਢ।
पहले उठा के खड़िया इधर उठे ना।
ਕੋਈ ਸਾਢੇ ਅੱਠ ਦਾ ਸਮਾਂ ਹੋ ਗਿਆ। ਕਹਿੰਦੇ ਅੱਗ ਕੱਢਤੀ ਦੀ ਹੈ।
ਹੋਰ
ਥੋੜੀ ਦੇਰ ਲਈ ਵੀ ਓਲੇ ਹੋਇਆ ਮੈਂ, ਇਹਨਾਂ ਅੱਗੇ ਅੱਗੇ ਕੱਢਤੀ।
ਅੱਗ ਲਾਤੀ ਤੀ ਮੁੰਡਿਆਂ ਨੇ, ਛੱਡਦੀ ਆ।
ਰੁੱਗ ਸਾਫ ਦਾ ਹੀ ਲਾਓ ਬਾਈ, ਠੀਕ ਹੈ ਨਾ? ਹਲੇ ਲਾਣ ਚ ਹੈਗਾ ਫਰਕ।
ਫਰਕ ਹੈਗਾ ਇਹ।
ਹਾਂ, ਜੋ ਮਰਜ਼ੀ ਕਹੀ ਜਾਓ, ਹਲੇ ਉਹ ਮੀਂਹ ਨੇ ਕੰਮ ਕਰਿਆ ਵਾ ਹੈਗਾ, ਹਲੇ ਗਿੱਲ ਹੈਗੀ ਆ।
ਕਰਨਾ ਹੈ ਤਾਂ ਇਹਨੇ ਕੰਮ।
ਜਿੰਨਾ ਮਰਜ਼ੀ ਕਹੀ ਜਾਓ, ਘੱਟੋ ਘੱਟ ਤਿੰਨ ਚਾਰ ਦਿਨ ਧੁੱਪਾਂ ਲੱਗੂਗੀ ਨਾ ਤਾਂ ਸੈੱਟ ਹੁੰਦਾ ਕੰਮ।
ਦਿੱਲੀ ਵੀਰੇ ਅੱਜ
ਤਾਂ ਵੀ ਸੈੱਟ ਹੋਣਾ।
ਕਹਿ ਨਹੀਂ,
ਚਾਬੀ ਕੱਢੀ, ਚੌਦਾਂ ਪੰਦਰਾਂ ਚਾਬੀ ਪਈ ਹੋਣੀ।
ਨਰਮਾਈ ਛੱਡਦਾ ਹੀ ਨਹੀਂ ਹੈਗਾ ਲਾਣ।
ਬਹੁਤ ਔਖੀ ਛੱਡਣੀ ਨਾ ਕਣਕ ਜੇ ਨਾ ਸਹੀ ਹੋ ਗਈ ਤਾਂ ਟੱਪ ਹੁੰਦੀ ਆ।
ਹੁਣ ਮੀਂਹ ਪੈ ਗਿਆ ਹੁਣ।
ਹਜੇ ਘੱਟੋ ਘੱਟ ਵੀ ਦਸ ਦਿਨ ਕਣਕ ਪ੍ਰੋਪਰ ਨਿਕਲਦੀ ਨਹੀਂ ਹੈ।
ਹੂੰ
ਮੌਸਮ ਲਿੱਸਾ ਜਿਹਾ ਹੋਇਆ ਵਾ ਨਾ,
ਅੱਛਾ, ਮੇਰੀ ਵੀ ਕੱਢਣੀ ਹੈ ਹੈ
ਹੁਣ ਮੀਂਹ ਦਾ ਨਹੀਂ ਪਤਾ,
ਮੀਂਹ ਦਾ ਨਹੀਂ ਪਤਾ, ਆਹ ਮੌਸਮ ਅੱਜ
ਉਹ ਜੇ ਮੀਂਹ ਨਹੀਂ ਪਿਆ, ਜੇ ਮੀਂਹ ਨਹੀਂ ਮੰਨ ਲਾ ਪਿਆ, ਫਿਰ ਦੋ
ਕਵਰੇ ਕਾਹਦਾ ਜਾਣਾ, ਹੁਣ ਹਵਾ ਫੇਰ ਚੱਲਦੀ ਆ।
ਪਰਸੋਂ ਨੂੰ।
ਦਿਨ ਦੋ ਦਿਨ ਬਹੁਤ ਆ ਮੈਨੂੰ।
ਹਾਂ, ਚਾਬੀ ਚਾਬੀ ਹੋਣੀ ਦਿੱਲੀ ਵੀਰ।
ਦੋ ਦਿਨ ਬਾਅਦ ਜੀ ਮੇਰੇ, ਠੀਕ ਆ? ਬਾਕੀ ਤੈਨੂੰ ਫੋਨ ਮਾਰ ਲੂੰਗਾ ਮੈਂ, ਦੋ ਦਿਨ ਬਾਅਦ ਮੇਰੇ ਕੱਢ ਦੇ।
ਚੱਲ ਪਰਸੋਂ,
ਮੇਰੇ ਇੱਕ ਡੇਢ ਕਿੱਲੋ ਇੱਕ ਆ, ਤੇਰੇ ਤਿੰਨ ਵਿੱਘੇ ਇੱਕ ਆ।
ਪਰਸੋਂ
ਕੋਈ ਦੋ ਕਿੱਲੇ ਆ, ਬਸ ਦੋ ਕਿੱਲੇ ਰੱਖ।
ਦੋ ਕਿੱਲੇ ਤੇ ਘੱਟ ਆ, ਦੋ ਦੋ ਵਿੱਘੇ
ਹਿਮਾਚਲ ਦੇ ਵਿਆਹ ਹੀ ਜਾਣਾ।
ਰੱਖ ਆ ਤੇ ਇਹਦੇ ਪੈਸੇ ਦੇਣੇ ਦੋ ਵਿੱਘੇ। ਏਦਾਂ ਕਿੱਦਾਂ ਘੱਟ ਰੱਖ?
ਹਾਂ, ਆਏ ਕਿਵੇਂ ਰੱਖ?
ਇਹਨੇ ਕਹਿਣਾ ਤੁਸੀਂ ਕਹਿੰਦੇ ਰੱਖ ਲਓ ਭਾਈ। ਹੁਣ ਫਿਰ ਲੇਬਰ ਮੇਰੇ ਕੋਲ ਹੈਗੀ ਆ, ਜੇ ਨਹੀਂ ਮੰਨੇ, ਜੇ ਮੰਨ ਕੇ ਵਧੀਆ ਫਿਰ।
ਨਹੀਂ, ਲੇਬਰ ਲੇਬਰ ਤਾਂ ਇਹੀ ਰਹੂਗੀ।
ਤੂੰ ਪਹਿਲਾਂ ਦੱਸੇ ਇਹ,
ਹਾਂ,
ਹਾਂ, ਇਹ ਫਿਰ ਗੁੱਸਾ ਕਰ ਜਾਂਦੇ ਆ।
ਪਹਿਲਾਂ ਦੱਸਣਾ ਪੈਣਾ ਇਹਨਾਂ ਨੂੰ, ਇਹ ਮੁੱਕਰ ਜਾਂਦੇ ਇਹ।
ਅੱਜ ਲਵਪ੍ਰੀਤ ਦਾ ਦੇਖ ਲਾ, ਗੁੱਸਾ ਹੀ ਕਰ ਗਿਆ।
ਇਹਨਾਂ ਨੂੰ।
ਗੁੱਸਾ ਤਾਂ ਮੈਂ ਤਾਰ ਦੂੰਗਾ, ਇਹਦਾ ਕੋਈ ਗੱਲ ਨਹੀਂ।
ਮੇਰੇ ਕਿੱਥੇ ਕਰ ਗਏ, ਮੇਰੇ ਦੂਏ ਨਹੀਂ ਮੰਨੇ। ਇਹ ਮੌਕੇ ਜਵਾਬ ਦੇ ਦਿੱਤਾ ਇਹਨਾਂ ਨੇ।
ਇਹ ਲਵਪ੍ਰੀਤ ਤੋਂ ਵਾਸਤੇ ਜਾਂਦਾ ਲੱਗਿਆ। ਹਾਂ, ਇਹਨੂੰ ਪਹਿਲਾਂ ਜਵਾਬ ਦੇਤਾ ਇਹਨੇ ਉਹਨਾਂ ਨੂੰ।
ਨਾ ਕੋਈ ਨਾ, ਉਹ ਕੰਮੇ ਕਰ ਜਿਹੜਾ ਮਰਜ਼ੀ ਦੇ ਕਰ ਦੇਵੇ।
ਉਹਨਾਂ ਹੀ ਫਿਰ ਦੂਏ ਉੱਧਰ ਚਲੇ ਜਾਂਦੇ,
ਉਹ ਫਿਰ ਇਹ ਵਿਹਲੇ
ਉਹ ਜਿਹਨਾਂ ਨੇ
ਦੂਏ ਪਾਸੇ ਵੱਲ ਜਾਂਦੇ ਆ।
ਰਹਿ ਜਾਂਦੇ ਆ ਨਾ।
ਜਿਹਨਾਂ ਨੇ ਪੜ੍ਹਾਈ ਦੀ ਨਾ, ਮੈਂ ਵਿੱਚ ਕਰੇ ਤੇ ਉਹ ਵਿੱਚ ਬਈ ਸੈਸ਼ਨ ਕਰਨਾ।
ਉਹ ਤਾਂ ਮੈਂ ਵੀ ਕਰੇ ਹੋਏ ਤੇ ਫਿਰ ਆ ਲੇਬਰ ਦੀ ਇਹ ਇਹ ਕਹਿੰਦੇ ਅਸੀਂ
ਹਾਂ ਹਾਂ, ਕੋਈ ਨਾ, ਹੁਣ ਆਪਾਂ ਨੂੰ ਕਹਿਣਾ ਬਾਈ ਬਾਈ ਲੇਬਰ ਵਿੱਚ ਆਓ ਬਾਈ।
ਹਾਂ,
ਜੀ, ਉਹ ਤਾਂ ਹੈ ਹੀ ਆ।
ਰੇਟ ਤਾਂ ਉਹਨਾਂ ਹੀ ਟੁੱਟਣਾ, ਰੇਟ ਕਿਹੜੇ ਫਰਕ ਆ?
ਟੁੱਟਣਾ ਤਾਂ ਉਹਨਾਂ ਹੀ ਹੈ ਫਿਰ।
ਪੜ੍ਹਾਈ ਦੇ ਰੇਟ ਅਲੱਗ ਆ, ਕਢਾਈ ਦੇ ਅਲੱਗ।
ਬਸ ਬਸ
ਇਹ ਵਿਹਲੇ ਰਹਿ ਜਾਂਦੇ ਆ ਨਾ ਫਿਰ ਮੇਰੇ ਕਰਕੇ, ਇਹ ਚੱਕਰ ਆ ਜਾਂਦਾ ਏ।
ਹੂੰ
ਹੁਣ ਇਹਨਾਂ ਨੂੰ ਕੰਮ ਹੁਣ ਮੰਨਦੇ ਨਹੀਂ ਕਰਨਾ।
ਹੁਣ ਇਹ ਕਹਿੰਦੇ ਜੀ ਅਸੀਂ ਤਾਂ ਜਾਣਾ, ਆਹੀ ਕੱਢਣੀ ਆ ਬਸ। ਮੈਂ ਆਹੀ ਕਿਵੇਂ ਕੱਢਣੀ ਆ?
ਆਹੀ ਡੇਢ ਕਿੱਲੇ ਛੱਡੂਗੇ ਜਾਂ ਕਾਹ ਤੇ ਯਾਰ, ਤੇ ਫਾਇਦਾ ਕਿਆ ਫਿਰ?
ਹਾਂ, ਉਹੀ ਤਾਂ ਹੈ ਗੱਲ, ਜੇ ਮੀਂਹ ਪੈ ਗਿਆ ਫਿਰ ਨਹੀਂ ਉਹ ਫਿਰ ਖਲਾਉਂਗੇ ਉਹਨਾਂ ਨੂੰ,
ਫਿਰ ਸੈਸ਼ਨ ਲਾਉਣ ਦਾ ਫਾਇਦਾ ਕਿਆ ਹੋਇਆ?
ਆਹ
ਭਰੀਆਂ ਨੂੰ ਫਿਰ ਖਲਾਉਣਾ ਪੈਣਾ, ਕੱਲ ਮੀਂਹ ਪੈ ਗਿਆ।
ਇਹ ਨਹੀਂ ਨਹੀਂ ਆ, ਡੇਢ ਕਿੱਲੇ ਕੱਢਣਾ ਪੈਣਾ ਬਾਈ ਰਾਤ ਨੂੰ।
ਨਾ ਨਾ ਕੱਢਣਾ ਉਹ ਤਾਂ ਮੈਨੂੰ ਵੀ।
ਫਿਰ ਫਾਇਦਾ ਫਿਰ ਆ ਵੀ ਰਹਿਣ ਦੇ, ਫਿਰ ਫਿਰ ਕੀ ਫਾਇਦਾ ਹੋਇਆ? ਕੁਝ ਨਹੀਂ ਫਾਇਦਾ।
ਹੋਰ ਕੀ
ਉਹ ਤਾਂ ਸਵੇਰੇ ਅੱਠ ਵਜੇ ਉਹ ਕਰਨਾ ਪੈਣਾ, ਅੱਠ ਵਜੇ ਫੇਰ ਨਰਮਾਈ ਹੁੰਦੀ ਆ, ਓਸ ਪਈ ਵੀ ਹੁੰਦੀ ਉੱਪਰ।
ਹਾਂ, ਅੱਠ ਵਜੇ ਵਾਲੇ ਹੋਰ ਕੰਮ ਨਹੀਂ ਕਰਨੇ, ਉਧਰ ਨਹੀਂ ਜਾਣਾ, ਮੰਡੀ
ਹੋਰ ਉਹੀ ਤਾਂ।
ਉਹ ਹੋਰ ਨੂੰ ਵੀ ਟਾਈਮ ਦਿੱਤਾ ਵਾ ਮੈਂ ਨਾਲੇ।
ਨਹੀਂ ਕੱਲ ਨੂੰ। ਅੱਜ ਬਾਈ ਕਰੋ ਕੰਮ ਔਖੇ ਸੌਖੇ ਹੋ ਕੇ।